ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਕਬੂਤਰਬਾਜ਼ ਭਰਾਵਾਂ ਨੂੰ। ਘਰ ਪਰਿਵਾਰ ਠੀਕ ਹੈ ਜੀ ਸਾਰਿਆਂ ਦੇ? ਲੋ ਜੀ ਵੀਰ, ਅੱਜ ਆਪਾਂ ਪਹੁੰਚੇ ਆ ਪਿੰਡ ਮਾਨਗੜ੍ਹ ਪ੍ਰਭ ਵੀਰ ਕੋਲ, ਹਨਾ? ਪ੍ਰਭ ਆ ਭਾਜੀ ਨਾਮ ਤੁਹਾਡਾ?
ਹਾਂਜੀ, ਪ੍ਰਭੂ ਮਾਨਗੜ੍ਹ ਵੀਰੇ।
ਪ੍ਰਭ ਮਾਨਗੜ੍ਹ,
ਹਾਂਜੀ,
ਠੀਕ ਆ ਜੀ, ਠੀਕ ਆ। ਲੋ ਜੀ ਭਾਜੀ, ਆਪਾਂ ਅੱਜ ਉਹਨਾਂ ਕੋਲ ਪਹੁੰਚੇ, ਉਹਨਾਂ ਨਾਲ ਕਰਦੇ ਆ ਕਬੂਤਰਾਂ ਬਾਰੇ ਗੱਲਾਂ ਬਾਤਾਂ। ਨਾਲ ਆਪਣੇ ਚਾਚਾ ਆਇਆ, ਨਾਲ ਆਪਣਾ ਸੁੱਖਾ ਭਰਾ ਏ। ਬਾਕੀ ਉਹਨਾਂ ਦੇ ਕਬੂਤਰਾਂ ਬਾਰੇ ਗੱਲਾਂ ਬਾਤਾਂ ਕਰਦੇ ਆ। ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਹੋਰ ਭਾਜੀ ਕੀ ਹਾਲ ਚਾਲ, ਠੀਕ ਠਾਕ ਹੋ?
ਹਾਂਜੀ ਵਧੀਆ ਵੀਰੇ, ਤੁਸੀਂ ਦੱਸੋ ਠੀਕ ਠਾਕ ਜੀ?
ਹਾਂਜੀ ਹਾਂ, ਐਨ ਵੀਰੇ ਚੜ੍ਹਦੀ ਕਲਾ। ਹੋਰ ਜਾਨਵਰ ਸੈੱਟ ਆ ਆਪਣੇ?
ਹਾਂਜੀ ਹਾਂਜੀ, ਜਾਨਵਰ ਠੀਕ ਠਾਕ ਨੇ ਵੀਰੇ, ਤੁਸੀਂ ਦੱਸੋ ਠੀਕ ਹੋ ਹੋਰ?
ਹਾਂਜੀ ਹਾਂ ਭਾਜੀ ਵਧੀਆ, ਐਨ ਠੀਕ ਠਾਕ। ਲਓ ਜੀ, ਨਾਲ ਆਪਣੇ ਚਾਚਾ ਆਇਆ। ਚਾਚੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇ ਇੱਧਰ ਸਾਡਾ ਵੀਰ ਗਿੱਲ ਪਿਆਰ ਸਾਡੇ ਚੈਨਲ ਦੁਆਰਾ ਹੋਇਆ, ਕਿਉਂਕਿ ਵੀਰੇ kabutarbazi ਲਾਈਨ ਜਿਹੜੀ ਇਹ ਹੈ ਨਾ, ਤੇ ਇਹਦੇ ਗੱਲ ਦੇਖੋ ਕਬੂਤਰਾਂ ਦਾ ਤਾਂ ਸਿਰਫ ਇੱਕ ਜਰੀਆ ਹੈ ਬੰਦੇ ਨੂੰ ਮਿਲਣ ਵਿੱਚ, ਹਨਾ? ਕਿਉਂਕਿ ਵੀਰੇ ਬੰਦਾ ਇੱਕ ਦੂਏ ਨੂੰ ਇਹਨਾਂ ਕਰਕੇ ਮਿਲਦਾ, ਕਿਉਂਕਿ ਵੀਰ ਨੇ ਬੜੇ ਹੀ ਸ਼ੌਂਕ ਨਾਲ ਕਬੂਤਰ ਰੱਖੇ ਹੋਏ ਤੇ ਕਬੂਤਰ ਵੀਰ ਦੇ ਬਹੁਤ ਚੰਗੇ ਲੱਗੇ, ਹਨਾ?
ਬਹੁਤ ਚੰਗੇ ਵਧੀਆ ਕਬੂਤਰ ਆ।
ਕਿਉਂਕਿ ਬਾਈ ਇਹਨਾਂ ਦਾ ਰਿਜ਼ਲਟ ਵੀ ਕਿਉਂਕਿ ਪਹਿਲਾਂ ਵੀ ਅਸੀਂ ਜਾਣਦੇ ਹਾਂ, ਹਨਾ? ਤੇ ਹੋਰ ਵੀਰ ਕੇ ਗੂੜੀ ਜਿਹੜੀ ਜਾਣਕਾਰੀ ਵਧੀਆ ਸਾਡੀ, ਉਹ ਵੀ ਚਲੋ ਵੀਰ ਦੇ ਕਬੂਤਰਾਂ ਦੇ ਕਾਰਨ ਬੜੀ ਹੈ, ਕਿਉਂਕਿ ਬਾਈ ਪਿਆਰ ਇਹਨਾਂ ਅਗਲੇ ਵੱਧਦਾ, ਠੀਕ ਹੈ ਨਾ? ਕਿਉਂਕਿ ਰੱਖੇ ਵੇ ਵੀਰ ਨੇ ਵੀ, ਅਸੀਂ ਆਪਾਂ ਨੇ ਵੀ ਰੱਖੇ ਵੇ ਆ। ਤੇ ਬਾਕੀ ਹੈ ਵੀਰੇ ਇਹ ਮਾਨਗੜ੍ਹ ਪਿੰਡ ਤੋਂ ਵੀਰ, ਤੇ ਵੀਰੇ ਇੱਥੇ ਅਸੀਂ ਪਹੁੰਚੇ ਆ। ਤੇ ਬਾਕੀ ਗੱਲਬਾਤ ਚਾਚਾ ਹੈ ਵਾ, ਕਿਉਂਕਿ ਚਾਚੇ ਗੱਲ ਵਾਹਲਾ ਪਿਆਰ ਆ, ਕਿਉਂਕਿ ਚਾਚਾ ਸਭ ਤੋਂ ਬੜਾ ਨਾ, ਕਿਉਂਕਿ ਚਾਚੇ ਗੱਲ ਪਹਿਲਾਂ ਗੱਲ ਹੋਈ ਵੀਰ ਦੀ, ਤੇ ਅੱਜ ਉਰੇ ਪਹੁੰਚੇ ਵੀਰ ਗੱਲ। ਚਲੋ ਕਰਦੇ ਆ ਫਿਰ ਗੱਲਬਾਤ ਆ ਵੀਰ ਦੇ ਜਿਹੜੇ ਕਬੂਤਰ ਆਏ ਪਏ ਆ ਨਾ ਪਿੰਜਰੇ ਦੇ ਵਿੱਚ। ਤੇ ਵੀਰੇ ਇਹ ਆਪਣੇ ਘਰ ਦੀ ਨਸਲ ਆ ਹੁਣ?
ਹਾਂਜੀ ਵੀਰੇ, ਘਰ ਦੀ ਨਸਲ ਆ ਸਾਰੀ ਵੀਰੇ, ਆਪਣੇ ਕੋਲ ਕਿਸੇ ਦਾ ਜਾਨਵਰ ਨਹੀਂ ਆਇਆ ਹੋਇਆ। ਆਪਣੇ ਕੋਲ 2-4 ਬੱਚੇ ਆਏ ਸੀ ਵੀਰੇ ਪਿਛੋਕੜ ਪਹਿਲਾਂ ਦਾ ਹੀ, ਆਪਣੇ ਕੋਲ ਉਹੀ ਨਸਲ ਚੱਲਦੀ ਹੈ ਵੀਰੇ। ਆਪਣੇ ਕੋਲ ਕਿਸੇ ਦਾ ਨਹੀਂ, ਆਪਾਂ ਕਿਸੇ ਦਾ ਨਾਂ ਲੈ ਕੇ ਬਦਨਾਮ ਕਰੀਏ, ਇਹਦੇ ਕੋਲ ਆਏ ਆ ਉਹਦੇ ਨਹੀਂ।
ਠੀਕ ਆ, ਠੀਕ ਆ। ਹਾਂ,
ਹਰੇਕ interview 'ਚ ਵੀਰੇ ਕਹਿੰਦੇ ਆ ਬੰਦੇ ਸਾਡੇ ਕੋਲ ਫਲਾਣੇ ਦੇ ਬੈਠੇ ਆ, ਸਾਡੇ ਕੋਲ ਇੰਕਾ ਢਿਮਕਾ ਫਲਾਣਾ, ਤੂੰ ਤੂੰ ਮੈਂ ਮੈਂ।
ਸਹੀ ਗੱਲ ਆ।
ਸਾਡੇ ਕੋਲ ਵੀਰੇ ਕਿਸੇ ਦੇ ਨਹੀਂ ਹੈਗੇ, ਆਪਦੇ ਲਾ ਲਾ ਕੇ ਵੀਰੇ ਬਣਾਏ ਹੋਏ ਨੇ ਅਸੀਂ ਗਾਂ।
ਸਹੀ ਗੱਲ ਆ। ਇਹ ਬਲੱਡ ਦੇਖਿਆ ਆਪਣਾ ਅੜਾ ਕੇ ਪਹਿਲਾਂ, ਫਿਰ ਉਹਦੇ ਤਿਆਰ ਕਰੇ, ਹਨਾ?
ਭਾਜੀ ਸ਼ੌਂਕ ਆਪਾਂ ਕਰਦੇ ਗੱਲਬਾਤ ਸਟਾਰਟ।
ਇਹ ਵੀਰੇ ਚੈੱਕ ਕਰ ਕਰਕੇ ਹੀ ਲਾਏ ਹੋਏ ਆ ਜੀ ਸਾਰੇ।
ਆਪਾਂ ਨੂੰ ਨਾ ਸ਼ੌਂਕ ਦੱਸੋ ਤੁਸੀਂ, ਸ਼ੌਂਕ ਕਿੱਦਾਂ ਪਿਆ ਤੁਹਾਨੂੰ ਪਹਿਲਾਂ ਇਹ?
ਆਪਾਂ ਨੂੰ ਸ਼ੌਂਕ ਵੀਰੇ ਘਰ 'ਚ ਫਾਦਰ ਸਾਹਿਬ ਮੇਰੇ SI ਹੈ, ਹੁਣੇ ਰਿਟਾਇਰ ਹੋਏ ਆ, 6 ਮਹੀਨੇ ਹੋਏ ਆ ਜੀ। ਆਪਣੇ ਘਰ 'ਚ ਵੀਰੇ ਕਿਸੇ ਨੂੰ ਕੋਈ ਸ਼ੌਂਕ ਨਹੀਂ ਹੈਗਾ, ਮੈਂ ਹੀ ਵੀਰੇ ਇੱਕ ਇਹੋ ਜਿਹਾ ਜੰਮਿਆ ਵੀ ਮੈਨੂੰ ਸ਼ੌਂਕ ਬਹੁਤ ਆ।
ਠੀਕ ਹੈ ਜੀ, ਠੀਕ ਹੈ।
ਸਹੀ ਆ।
ਪਹਿਲਾਂ ਕੁੱਤੇ ਬਿੱਲਿਆਂ ਦਾ ਬਹੁਤ ਸੀਗਾ ਵੀਰੇ, ਹੁਣ ਮੈਨੂੰ ਕੋਈ 8-10 ਸਾਲ ਹੋ ਗਏ ਰੱਖਿਆ ਨੂੰ ਇਹਨਾਂ ਨੂੰ।
ਮਤਲਬ ਪਹਿਲਾਂ ਕਿਸੇ ਨੇ ਆਪਣੇ ਕੋਲ ਜਾਨਵਰ ਰੱਖੇ ਵੇ ਸੀ?
ਘਰ 'ਚ ਵੀਰੇ ਕਿਸੇ ਨੇ ਨਹੀਂ ਰੱਖੇ ਜੀ ਵੀਰੇ, ਕਿਸੇ ਨੇ ਨਹੀਂ, ਮੈਨੂੰ ਇਹ ਸ਼ੌਂਕ ਆ ਵੀਰੇ।
ਅੱਛਾ, ਫਿਰ ਤੁਹਾਨੂੰ ਮਤਲਬ ਇਹ
ਤੇ ਵੀਰੇ ਕਦੇ ਇਦਾਂ ਹੋਇਆ ਏ ਵੀ ਘਰਦਿਆਂ ਨੇ ਕਿਹਾ ਯਾਰ ਵੀ ਤੂੰ ਇਹ ਛੱਡ ਦੇ ਕਦੇ?
ਲੈ ਵੀਰੇ ਹੁਣ ਬਾਪੂ ਇੰਨੇ ਮਹਿਕਮੇ ਵਾਲਾ, ਇੰਨੇ ਤਕੜੇ ਡਿਊਟੀਆਂ ਤੋਂ ਨਾਲ ਬੰਦੇ ਆਉਂਦੇ ਸੀ ਵੀਰੇ, ਲੱਤਾਂ ਭੰਨ ਮਾਰ ਮਾਰ ਕੇ ਭੰਨ ਦਿੰਦੇ ਸੀ ਗੋਡੇ, ਇੱਟਾਂ ਦੀ ਰੋੜੀਆਂ ਬਣਾ ਦਿੰਦੇ ਸੀ, ਐਂ ਕਿੱਕਰ ਬਜਰੀ ਬਣਾ ਦਿੰਦੇ ਹੁੰਦੇ ਸੀ ਵੀਰੇ,
ਅੱਛਾ।
ਹੂੰ ਹੂੰ
ਫੇਰ ਪਾ ਲੈਂਦੇ, ਉਹਨੂੰ ਪਤਾ ਵੀ ਹਟਣਾ ਤਾਂ ਹੈ ਨੀਗਾ।
ਹੂੰ
ਹਾਂ।
ਹੁਣ ਆਪਣਾ ਕਮਾਉਂਦੇ ਆ ਵੀਰੇ, ਸਾਰਾ ਕੁਛ ਕਰਦੇ ਆ, ਸੀਜ਼ਨ ਦੀ ਰੇਹੜੀਆਂ ਲਾਉਣਾ, ਸਬਜ਼ੀ ਲਾਉਣਾ ਵੀਰੇ, ਸਾਰਾ ਕੁਛ ਕਰਦਾ, ਪਰ ਮੈਂ ਇਹਨਾਂ ਦੇ ਸਿਰ 'ਤੇ ਕਰਦਾ,
ਮਿਹਨਤ ਕਰਦੇ ਆ, ਆਪਣੀ ਮਿਹਨਤ ਕਰਦੇ ਆ।
ਠੀਕ ਆ,
ਮੈਂ ਇਹਨਾਂ ਦੇ ਸਿਰ 'ਤੇ ਹੀ ਵੀਰੇ ਬਾਜ਼ੀਆਂ ਛੱਡਦਾ, ਮੇਰੀ ਜਿੰਨੀ ਗੁੰਜਾਇਸ਼ ਹੁੰਦੀ ਹੈ ਵੀਰੇ ਮੇਰੇ ਸਿਰ 'ਤੇ ਹੀ ਛੱਡਦਾ ਸਾਰਾ ਕੁਛ।
ਨਾ ਸਹੀ ਆ, ਸਹੀ ਆ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਇਹ ਪਰ ਬਾਈ ਵੀ ਅੜਿਆ
ਜੋ ਸਾਹਮਣੇ ਆ ਵੀਰੇ ਆਹ ਖੁੱਡੇ ਆ ਆਪਣੇ ਕੋਲ ਵੀਰੇ
ਸਾਡੀ
ਰਿਹਾ ਵੀ ਰੱਖਣੀ ਰੱਖਣੇ ਆ।
ਬਸ।
ਮੁਲਾਕਾਤ ਹੋਈ ਦੀ ਬਾਈ ਗੱਲ ਫੋਨ ਦੇ ਉੱਪਰ।
ਅੱਛਾ ਜੀ,
ਇਹ ਬਾਈ ਦੇ ਕਬੂਤਰ ਜਾਂ ਉਸ ਟਾਈਮ ਢਿੱਲੇ ਤੇ, ਇਹਨੇ ਸਾਨੂੰ ਪੁੱਛਿਆ ਫੋਨ ਕਰਕੇ ਵੀ ਸਾਡੇ ਚਾਚੇ ਕਬੂਤਰ ਢਿੱਲੇ ਆ ਵੀ ਕਿਆ ਕਰੀਏ।
ਅੱਛਾ ਜੀ, ਅੱਛਾ ਜੀ,
ਅਸੀਂ ਦੱਸਿਆ ਇਹਨਾਂ ਨੂੰ ਫਿਰ ਦਵਾਈ ਬਾਰੇ ਵੀ ਭਾਈ ਇੱਦਾਂ ਦਾ ਦਵਾਈ ਵਰਤੋ ਵੀ ਕਬੂਤਰ ਤੇਰੇ ਸੈੱਟ ਹੋ ਜੂਗੇ।
ਠੀਕ ਹੈ। ਇਹ ਆਪਣਾ ਭਾਜੀ ਇਹ ਪਿੰਡ ਲੁਧਿਆਣੇ ਸ਼ਹਿਰ 'ਚ ਪੈ ਜਾਂਦਾ ਜੀ?
ਇਹ ਲੁਧਿਆਣੇ ਦੇ ਨਾਲ ਵੀਰੇ, ਕਬਾੜੇ ਦੇ ਨਾਲ ਮਾਨਗੜ੍ਹ ਪਿੰਡ ਪੈਂਦਾ ਜੀ ਆਪਣਾ।
ਠੀਕ ਹੈ।
ਆਹ 7 ਤਰੀਕ ਨੂੰ ਵੀਰੇ ਆਪਾਂ ਦੋਰਾਹੇ ਛੱਡਿਆ ਸੀਗਾ ਜਾਨਵਰ।
ਲਓ ਜੀ ਬਾਈ, ਹੁਣ
ਇਹ ਪੱਠਾ ਵੀਰੇ, ਆਹ ਦੇਖ ਲਓ ਮੋਹਰ ਲੱਗੀ ਆ, ਦੋਰਾਹੇ ਛੱਡਿਆ ਸੀਗਾ।
ਮੋਹਰ ਦਿਖਾ ਦੇ।
ਆਪਾਂ ਤੁਹਾਨੂੰ ਨਾ ਕਬੂਤਰਾਂ ਦਾ ਸ਼ੌਂਕ ਕਰਾਉਂਦੇ ਆ ਵੀਰ ਦੇ। ਆਹ ਕਰੋ ਜੀ ਸ਼ੌਂਕ।
ਆਹ ਕਾਲਾ ਚੀਨਾ ਵੀਰੇ ਆਪਾਂ 7 ਅਪ੍ਰੈਲ ਨੂੰ ਛੱਡਿਆ ਸੀ ਦੋਰਾਹੇ।
ਠੀਕ ਹੈ।
ਇਹ 4:30 ਵਜੇ ਬਾਜੀ ਨਿਬੜ ਗਈ। 3 ਵੀਰੇ ਮਾਰਗੜ੍ਹ ਆ ਗਿਆ ਸੀ ਪਿੰਡ ਇਹ।
ਅੱਛਾ ਜੀ।
3 ਵਜੇ ਨੂੰ ਵੀਰੇ ਪਿੰਡ ਆ ਗਿਆ ਸੀ ਆਪਣੇ ਇਹ।
ਠੀਕ ਹੈ।
ਆਹ ਪੀਲੀਆਂ ਦਾ ਵੀਰੇ ਕਾਲਾ ਚੀਨਾ ਦੇਖ ਲਓ।
ਠੀਕ ਹੈ, ਠੀਕ ਹੈ। ਮਾੜਾ ਜਿਹਾ ਪੱਲੇ ਖੋਲ੍ਹ ਕੇ ਦਿਖਾਇਓ ਭਾਜੀ, ਸ਼ੌਂਕ ਕਰਾ ਦਿਓ।
ਇਹਦੇ ਪੱਲੇ ਵੀਰੇ ਆਹ ਝਾਲਰਾਂ ਕੱਢਤੀਆਂ ਸੀਗੀਆਂ, ਪੱਟਿਆ ਹੋਇਆ ਵੀਰੇ ਇਹ।
ਅੱਛਾ,
ਪੱਟੇ ਵੇ ਹੁਣ।
ਹਜੇ ਪੱਟਿਆ
ਪੱਟਿਆ ਵਾ ਤੁਸੀਂ।
ਹਾਂ
ਹਾਂ, ਠੀਕ
ਹੋਇਆ ਹੁਣ ਇਹ।
ਵੀਰੇ ਹਾਂ, ਇਹ ਦੁਬਾਰਾ ਛੱਡਾਂਗੇ ਹੁਣ ਵੀਰੇ, ਇਹ ਪੱਟਤਾ ਸੀਗਾ ਇਹ।
ਆ, ਠੀਕ ਆ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਆ। ਬਾਕੀ ਬਾਈ ਗੱਲ ਕਬੂਤਰਾਂ ਨਾਲ ਚਲੋ ਬੰਦੇ ਦਾ ਪਿਆਰ ਵੱਧਦਾ ਮਿਲਣੇ ਨਾਲ। ਹੁਣ ਫੋਨ 'ਤੇ ਗੱਲ ਹੁੰਦੀ ਸੀ, ਵੀਰ ਕੋਲ ਅਸੀਂ ਪਹੁੰਚੇ ਹਾਂ ਮਿਲਣ, ਸਪੈਸ਼ਲ ਆਏ ਸੀ ਬਾਈ ਕੋਲ।
ਅਸੀਂ ਵੀ ਅੱਜ ਕਬੂਤਰ ਛੱਡਣਾ ਤਾਂ ਬਾਜੀ ਵਿੱਚ, ਉੱਥੇ ਬਾਜੀ ਕੈਂਸਲ ਹੋ ਗਈ।
ਹੂੰ ਹੂੰ ਹੂੰ।
ਫਿਰ ਕਬੂਤਰ ਘਰਾਂ ਉਡਾਏ ਵੇ ਅੱਜ।
ਇਹ ਵੀਰੇ ਛੱਡਣਾ ਸੀਗਾ ਆਪਾਂ ਨੇ 10 ਤਰੀਕ ਨੂੰ। ਇਹ 10 ਤਰੀਕ ਨੂੰ ਵੀਰੇ ਲਗੜ ਨੇ ਸਿੱਟਤਾ ਜੀ, ਇਹ ਖਰਾਬ ਹੋ ਗਿਆ ਸੀ ਜਾਨਵਰ।
ਅੱਛਾ ਜੀ। ਠੀਕ ਹੈ।
ਇਹ ਹੁਣ ਆਪਾਂ 22 ਤਰੀਕ ਨੂੰ ਛੱਡਣਾ ਵੀਰੇ।
ਠੀਕ ਹੈ ਜੀ।
ਹਾਂਜੀ, ਇਹ ਆਪਣੇ ਲਾਲ ਚੀਨਿਆਂ 'ਚੋਂ ਇਹ ਦੋਵੇਂ ਸਕੇ ਭਾਈ ਨੇ ਵੀਰੇ।
ਹੈਂ।
ਠੀਕ।
ਅੱਛਾ ਜੀ, ਠੀਕ ਹੈ।
ਹਾਂ ਲਾਲ ਚੀਨਾ, ਹਾਂ ਇਹ ਸਕੇ ਭਾਈ ਨੇ ਵੀਰੇ ਦੋਨੇ ਹੀ ਇਹ।
ਆਹ ਲਾਲ ਚੀਨਾ ਰਹੇ ਦੋਏ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਆ ਕਰ ਲਓ ਵੀਰੇ ਇਹਦੇ ਪੱਲਿਆਂ ਦਾ ਸ਼ੌਂਕ।
ਬੜਾ ਹੀ ਵਧੀਆ ਬੱਲੇ, ਸ਼ਾਨਦਾਰ ਜ਼ੋਰ ਮਾਰਦਾ ਕਬੂਤਰ, ਹਜੇ ਫੜਿਆ
ਆ ਕਰ ਲਓ ਬਾਈ, ਹਾਂ ਕਰ ਲਓ ਬਾਈ ਸ਼ੌਂਕ ਤੁਸੀਂ ਕਬੂਤਰ ਦਾ।
ਅੱਖ ਵੀ ਸਾਫ਼ ਬਹੁਤ ਆ ਕਬੂਤਰ ਦੀ।
ਆਹ ਦੇਖੋ ਜੀ, ਅੱਖ ਵੀ ਕਰੋ ਚੈੱਕ। ਠੀਕ ਹੈ ਜੀ, ਠੀਕ ਹੈ, ਠੀਕ ਆ।
ਇਹ ਨੋਕ ਔਰ ਪੰਜੇ ਮੈਚ ਕਰਦੇ, ਪਿਓਰ ਕਬੂਤਰ ਆ, ਬਲੱਡ ਇਹਦਾ ਪਿਓਰ ਆ
ਫਿਰ ਭਾਜੀ ਤੁਸੀਂ ਬਾਜੀ ਬੂਜੀ ਹੁਣ ਐਂਟਰੀ ਉਂਟਰੀ ਆਪਣੀ ਹੋਈ ਵੀ ਕਿਤੇ ਐਂਟਰ ਕਲੱਬ ਕਲੁੱਬ ਵਾਲੀ ਬਾਜੀ 'ਚ?
ਨਹੀਂ ਵੀਰੇ, ਆਪਾਂ ਖੁੱਲੀਆਂ ਛੱਡਦੇ ਹਾਂ, ਐਂਟਰੀ ਉਂਟਰੀ ਕੋਈ ਨਹੀਂ ਕਰਾਉਂਦੇ ਹੈਗੇ ਵੀਰੇ।
ਅੱਛਾ ਜੀ।
ਜਿੰਨੀ ਕੁ ਆਪਣੇ ਕੋਲ ਗੁੰਜਾਇਸ਼ ਹੁੰਦੀ ਹੈ ਵੀਰੇ, ਆਪਾਂ ਮਹਾਰਾਜ ਦੀ ਕਿਰਪਾ ਨਾਲ ਜਿੰਨੇ ਕੁ ਬਣਦੇ ਆ ਵੀਰੇ ਆਪਣੇ ਕੋਲ ਸੇਵਾ ਪਾਣੀ ਕਰੀ ਜਾਂਦੇ ਹਾਂ, ਨਾਲ ਦੀ ਨਾਲ ਕੰਮ ਕਰੀ ਜਾਂਦੇ ਹਾਂ। ਇਕੱਲਾ ਹੈਗਾ ਵੀਰੇ ਡਾਉਣੇ ਵਾਲਾ ਆਪਾਂ।
ਹੂੰ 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 ਹੂੰ।
ਜਿੰਨੇ ਕੁ ਆਪਣੇ ਕੋਲ ਬਣਦੇ ਆ ਆਪਾਂ ਖੁੱਲੀਆਂ ਛੱਡਦੇ ਹਾਂ ਵੀਰੇ ਕਹਿਰ ਦੀਆਂ।
ਠੀਕ ਆ।
ਨਾ ਆਪਾਂ ਦੂਸਰਿਆਂ 'ਚ ਪੰਗੇ ਲੈਂਦੇ ਹਾਂ, ਨਾ ਫਾਲਤੂ, ਨਾ ਕੋਈ ਐਵੇਂ।
ਹੂੰ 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 ਹੂੰ।
ਆਪਾਂ ਸਿਰਫ ਕਹਿਰ ਦੀਆਂ ਛੱਡਦੇ ਹਾਂ ਵੀਰੇ ਖੁੱਲੀਆਂ ਬਾਜ਼ੀਆਂ, ਜਿੱਥੇ ਆਪਣਾ ਲੋਟ ਲੱਗਦਾ ਜੀ।
ਠੀਕ ਆ, ਠੀਕ ਹੈ ਜੀ, ਠੀਕ ਆ, ਠੀਕ ਆ।
ਯਾਰ। ਤੇ
ਆਪਣਾ ਫਿਰ 23 ਦੇ ਸੀਜ਼ਨ ਵਿੱਚ ਕੋਈ ਛੱਡੀ ਸੀ ਬਾਜੀ ਤੁਸੀਂ ਕੋਈ?
23 ਦੇ ਵਿੱਚ ਛੱਡੀਆਂ ਸੀਗੀਆਂ ਵੀਰੇ ਯਾਰ, ਹਾਰ ਗਏ ਸੀਗੇ ਜ਼ਿਆਦਾ ਆਪਾਂ।
ਅੱਛਾ।
2-4 'ਚ ਹਿੱਸੇ ਲਿਆ, ਆਪਾਂ ਝੂਠ ਬੋਲੀਏ, ਹਾਰ ਗਏ ਸੀ ਜ਼ਿਆਦਾ ਬਾਜ਼ੀਆਂ ਆਪਾਂ।
ਠੀਕ ਹੈ, ਠੀਕ ਹੈ ਜੀ।
ਹਾਂ ਜੀ, ਜਾਨਵਰ ਥੋੜ੍ਹੇ ਜਿਹੇ ਆਪਣੇ ਗਲਤ ਹੋ ਗਏ ਸੀਗੇ, ਹਾਰ ਗਏ ਸੀਗੇ। ਸਾਡੇ ਵੀਰੇ ਹੱਡਾ ਰੋੜੀ ਨਾਲ ਪੈਂਦੀ ਆ ਵੀਰੇ ਰੋਡ 'ਤੇ, ਸਾਡੇ ਲਗੜਾ ਬਹੁਤ ਪੈਂਦੇ ਨੇ ਜਾਨਵਰ, ਸਿੱਟਦੀ ਖਰਾਬ ਬਹੁਤ ਹੁੰਦੇ ਆ ਜਾਨਵਰ।
ਹੂੰ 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 ਹੂੰ। ਠੀਕ ਹੈ, ਠੀਕ ਹੈ ਜੀ। ਜਿਹੜੀ ਤੁਸੀਂ ਬਲੱਡ ਲਾਈਨ ਬਣਾਈ ਵੀ ਹੈ ਤੁਸੀਂ ਬਾਈ, ਆਪਣੀ ਤਿਆਰ ਕਰੀ ਵੀ ਇਹ ਫਿਰ ਲਾਈਨ?
ਇਹ ਵੀਰੇ ਆਪਣੇ ਕੋਲ ਬੱਚੇ ਆਏ ਹੋਏ ਸੀਗੇ ਜੀ ਦੋ, ਮੇਰੇ ਨਾਨਕੇ ਆ ਫੌਜੀ ਢਮੋੜ ਛੋਟੇ, ਛੋਟੀ ਢਮੋੜ ਤੋਂ ਦੋ ਬੱਚੇ ਆਏ ਸੀਗੇ ਜੀ ਆਪਣੇ ਕੋਲ।
ਠੀਕ ਹੈ।
ਦੋ ਬੱਚੇ ਚੀਕੜ ਆਏ ਹੋਏ ਸੀਗੇ ਜੀ ਆਪਣੇ ਕੋਲ, ਬਹੁਤ ਸਾਲ ਪਹਿਲਾਂ ਆਏ ਸੀਗੇ। ਉਹਨਾਂ ਤੋਂ ਗਾਹਾਂ ਨਸਲੇ ਪਾੜ ਪਾੜ ਕੇ ਬਣਾਈ ਹੋਈ ਹੈ ਜੀ ਆਪਾਂ। ਠੀਕ।
ਠੀਕ ਆ, ਤੁਸੀਂ ਆਪਣੇ ਤਿਆਰ ਕਰੀ ਨਸਲ।
ਹਾਂਜੀ ਹਾਂਜੀ, ਆਪਣੇ ਆਪ ਤਿਆਰ ਕਰੇ ਆ ਜੀ। ਕਿਸੇ ਦਾ ਇਹ 'ਚ ਕਿਸੇ ਦਾ ਕੋਈ ਨਹੀਂ ਹੈਗਾ ਜੀ।
ਠੀਕ ਆ, ਠੀਕ ਹੈ।
ਆਪਾਂ ਦਿੱਤੇ ਜ਼ਰੂਰ ਆ ਵੀਰ ਭਾਈਆਂ ਨੂੰ, ਆਪਣੇ ਯਾਰ ਦੋਸਤਾਂ ਨੂੰ, ਪਰ ਆਪਾਂ ਕਿਸੇ ਦਾ ਕਬੂਤਰ ਨਹੀਂ ਹੈਗਾ ਜੀ ਇਹਦੇ ਵਿੱਚ।
ਠੀਕ ਹੈ ਭਾਜੀ, ਠੀਕ ਆ। ਆਪਣਾ ਹੋਰ ਦਿਖਾਇਓ, ਸ਼ੌਂਕ ਕਰਾਇਓ ਕਬੂਤਰ ਦਾ ਹੋਰ।
ਆਹ ਸੁਰਖਾ ਕਬੂਤਰ ਕੱਢ ਕੇ ਦਿਖਾਇਓ। ਇਹ ਕਬੂਤਰ ਬਾਰੇ ਨਾਲ ਦੱਸਿਓ, ਕਬੂਤਰ ਬਹੁਤ ਸ਼ਾਨਦਾਰ ਆ।
ਬਾਈ ਜੀ ਬਹੁਤ ਚੰਗੇ ਕਬੂਤਰ ਆ ਵੀਰ ਕੋਲ। ਆਪਾਂ ਪਹੁੰਚੇ ਵੇ ਅੱਜ ਵੀਰ ਪ੍ਰਭਜੋਤ ਹੀ, ਮੇਰੇ ਤਾਂ ਨਾਮ ਪ੍ਰਭੂ ਮਾਨਗੜ੍ਹ ਹੀ ਕਹਿੰਦੇ ਭਾਜੀ ਨੂੰ, ਪਰ ਆਪਣੇ ਮੂੰਹ ਤੇ ਪ੍ਰਭਜੋਤ ਹੀ ਚੜਿਆ ਹੋਇਆ ਚਾਚੇ ਦੀ।
ਪ੍ਰਭੂ ਮਾਨਗੜ੍ਹ ਆ ਵੀਰੇ।
ਮੈਂ ਫੋਨ ਤੇ ਦੇਖਿਆ ਸੀ ਨੰਬਰ ਭਾਜੀ ਦਾ, ਨਾਮ ਲਿਖਿਆ ਹੋਇਆ ਸੀ ਐਡ ਦਾ।
ਤੇ ਵੀਰੇ ਆਹ ਕਬੂਤਰ ਦਾ ਕਰੋ ਸ਼ੌਂਕ।
ਆਹ ਦੇਖੋ ਜੀ, ਇਹਦੇ ਦੀਵੇ ਬਣਦੇ ਆ ਪੀਲੀਆਂ ਦਾ ਜੀ, ਇਹ ਬਿੱਲਾ ਕਬੂਤਰ ਆ ਜੀ।
ਹਾਂ ਭਾਜੀ ਕਰੋ ਅੱਖਾਂ ਚੈੱਕ ਬਾਈ।
ਇਹ ਰੱਤਿਆਂ 'ਚ ਬਣਿਆ ਬਾਈ ਇਹ ਬਾਈ, ਇਹ ਰੱਤੇ ਕਬੂਤਰ।
ਹਾਂਜੀ, ਇਹਦਾ ਨੀਲਾ ਡੱਬਾ ਜੀ ਪਿਓ ਸੀਗਾ, ਨੀਲਾ ਡੱਬਾ ਐਨ ਗੂੜਾ ਨੀਲਾ ਡੱਬਾ ਸੀਗਾ।
ਤੇ ਕਬੂਤਰੀ ਆਪਣੇ ਕੋਲ ਕਾਲੀ ਚੀਨੀ ਲੱਗੀ ਹੋਈ ਸੀਗੀ, ਰੱਤੀ ਰੱਤੀ ਪਹਿਲਾਂ ਲੱਗੀ ਸੀ, ਇੱਕ ਕਾਲੀ ਚੀਨੀ ਲੱਗੀ ਸੀਗੀ। ਇਹ ਦੋ ਭਰਾ ਸੀਗੇ ਜੀ, ਇੱਕ ਪਿਓਰ ਰੱਤਾ ਕੱਢਿਆ ਸੀ, ਇੱਕ ਆਹ ਪੀਲੀਆਂ ਦਾ ਕੱਢਿਆ ਸੀਗਾ ਜੀ।
ਠੀਕ ਹੈ ਜੀ, ਠੀਕ ਆ।
ਇਹ ਵੀ ਇਹ ਖਿੱਚਿਆ ਹੋਇਆ ਸਾਰਾ ਹੁੰਦਾ ਜੀ, ਆ ਕੰਨੀਆਂ ਜਾਂ ਨੌਵੀਂ ਕੰਨੀ ਰਹਿ ਗਈ ਇਹਦੀ ਜੀ। ਇਹ ਸਾਰਾ ਹੁੰਦਾ ਜੀ, ਇਹ ਵੀ ਛੱਡਣਾ ਜੀ।
ਠੀਕ ਆ, ਠੀਕ ਆ। ਇਹ ਭਾਜੀ ਜਿਹੜੇ ਤੁਸੀਂ ਜੋੜੇ ਦਿਖਾ ਰਹੇ ਆਪਣੇ ਵੱਡੇ ਕਬੂਤਰ ਆ ਇਹ?
ਹਾਂਜੀ ਹਾਂਜੀ, ਇਹ ਹੁਣ ਤਾਂ 10 ਪਰ ਹਿਸਾਬ ਆ ਛੱਡਣੇ ਵਾਲੇ ਜੀ।
ਆਹ ਚੱਪ ਫੜ ਕੇ ਦਿਖਾਓ।
ਠੀਕ ਆ, ਠੀਕ ਆ, ਠੀਕ ਆ। ਲਓ ਜੀ ਬਾਈ, ਕਰੋ ਸ਼ੌਂਕ।
ਲਓ ਵੀਰੇ, ਆਹ ਦੇਖੋ ਬਲੱਡ
ਆਹ ਵੀਰੇ ਲੋਕ ਕਹਿ ਦਿੰਦੇ ਆ ਨੀਲੇ ਉੱਡਦੇ ਨਹੀਂ ਹੈਗੇ, ਕੋਲਾਂ ਨਹੀਂ ਉੱਡਦੀਆਂ, ਇਹ ਆ ਫਲਾਣਾ ਧਮਕਾ ਵੀਰੇ। ਆਹ ਦਿਹਾੜੀ ਦਿਹਾੜੀ ਵੀਰੇ ਇਹਨਾਂ ਦੇ ਬੱਚੇ ਆਪਣੇ ਕੋਲ ਉੱਡਦੇ
ਅੱਛਾ ਜੀ।
ਚੀੜ ਫੜਨੇ ਵਾਲੇ ਕਬੂਤਰ ਆ ਵੀਰੇ ਇਹ।
ਆ।
ਆ ਕਰੋ ਬਾਈ, ਪਹਿਲਾਂ ਸ਼ੌਂਕ ਕਰੋ ਤੁਸੀਂ ਕਬੂਤਰ ਦਾ।
ਹਲੇ ਬੱਚਾ ਇਹ,
ਇਹ ਦੋਨੇ ਵੀਰੇ ਇੱਕ ਝੋਲੀ ਦੇ ਸਕੇ ਭੈਣ ਭਰਾ ਨੇ,
ਕਾਲੀ ਨੋਕ ਆ, ਪੰਜੇ ਵੀ ਸ਼ਾਹ ਕਾਲੇ ਸੁਰਖ ਪਏ ਆ ਦੇਖੋ।
ਬਾਈ ਦੇਖੋ ਤੁਸੀਂ ਪੰਜੇ ਵੀ। ਆਹ ਦੇਖੋ, ਕਰੋ ਪੱਲਿਆਂ ਦਾ ਸ਼ੌਂਕ ਹੈ।
ਬਹੁਤ ਸ਼ਾਨਦਾਰ ਪਰ ਜਮਾਂ ਗਾਇਬ ਨਹੀਂ ਹੈਗਾ।
ਜਮਾਂ ਹੀ ਬੰਦ ਨੇ।
ਬਹੁਤ ਸੋਹਣੇ ਕਬੂਤਰ ਆ ਬਾਈ।
ਕੁਆਲਿਟੀ
ਬੱਚੇ ਸਿਰੇ ਆ ਦੋਏ
ਬੱਚੇ ਵਧੀਆ।
ਵੀਰੇ ਦੇਖੋ, ਬੈਠੀ ਨਸਲ ਦਿਖ ਜਾਂਦੀ ਆ ਪੰਜਾਬ 'ਚ, ਕਿਤੇ ਵੀ ਛੱਡ ਦੋ, ਪਹਿਲਾਂ 50 ਕਬੂਤਰਾਂ ਮੈਂ ਛੱਡ ਦੋ, ਜਿਹੜੀ ਨਸਲ ਦਿਖ ਜਾਂਦੀ ਬੈਠੀ।
ਪੰਜੇ ਨੇ।
ਹਾਂ, ਤੇ ਵੀਰ ਦੇ ਜਿਹੜੇ ਆ ਪਿੱਛੇ ਦੇਖੇ ਕਬੂਤਰ ਵਧੀਆ ਲੱਗੇ ਮਨ ਨੂੰ।
ਇਹਦੇ ਜੀ ਆਪਣੇ ਕੋਲ ਇੱਕੇ ਕਬੂਤਰ ਦੇ ਸੇਮ ਇਹਦਾ ਪਿਓ ਜੀ ਇਹੋ ਜਿਹਾ ਜੀ ਗੂੜਾ। ਜਿਉਂ ਜਿਉਂ ਇਹ ਜੀ ਧੰਨੇ ਵਾਲੇ ਕਹਿ ਦਿੰਦੇ ਨੇ ਜੀ ਪੁਰਾਣੇ, ਆਪਾਂ ਨੇ ਤਾਂ ਕਦੇ ਧੰਨਾ ਬਾਬਾ ਦੇਖਿਆ ਹੀ ਨਾ ਉਹਨਾਂ ਦੇ ਕਬੂਤਰ ਦੇਖੇ ਆ।
ਹਾਂ,
ਇਹ ਲਾਲ ਚੀਨਾ ਜਦ ਬੱਚਾ ਆਇਆ ਸੀ ਆਪਣੇ ਕੋਲੋਂ, ਜਿਹੜੇ ਬੰਦੇ ਨੂੰ ਆਪਣੇ ਕੋਲ ਉਡਾਉਣ ਨੂੰ ਆਇਆ ਸੀ, ਇਹ ਆਪਾਂ ਨਸਲ ਨੂੰ ਰੋਕ ਲਿਆ ਸੀਗਾ।
ਠੀਕ ਆ। ਠੀਕ ਹੈ ਜੀ।
ਇਹਦੇ ਜਿੰਨੇ ਭੈਣ ਭਰਾ ਨੇ ਪਹਿਲਾਂ ਫਿੱਕੇ ਹੁੰਦੇ ਆ, ਜਿਉਂ ਜਿਉਂ ਗਾੜੇ ਹੋਈ ਜਾਂਦੇ 10 ਪਰ ਸਾਹਿਬ ਇਹਨਾਂ ਨੇ ਗਾੜੇ ਹੋਈ ਜਾਣਾ, ਗਾਟੀਆਂ ਤੋਂ ਥੱਲੇ ਹਿੱਕਾਂ ਤੋਂ ਗਾੜੇ ਹੋ ਜਾਂਦੇ ਆ ਪਿਓਰ ਜੀ ਇਹ।
ਅੱਛਾ ਜੀ। ਠੀਕ ਹੈ।
ਇਹਦੇ ਆਪਣੇ ਕੋਲ 5 ਭਰਾ ਬੈਠੇ ਆ ਜੀ, 3 ਛੱਡਣੇ ਆ, 2 ਰੁਕੇ ਹੋਏ ਆ ਜੀ ਆਪਾਂ। ਆ ਹੁਣ ਸਰ ਹੋਇਆ ਜੀ ਜਾਨਵਰ।
ਠੀਕ ਆ ਬਾਈ, ਕਰ ਲਓ ਬਾਈ ਸ਼ੌਂਕ ਪੱਲਿਆਂ ਦਾ ਇਹਦਾ। ਠੀਕ ਹੈ, ਲਾਲ ਚੀਨਾ ਜੀ। ਆਹ ਪੰਜੇ ਬਾਈ ਇਹਦੇ। ਠੀਕ ਹੈ ਜੀ। ਜਿਹੜੀ ਪੂੰਛ ਆ, ਨੋਕ ਦੇਖੋ ਬਾਈ, ਨੋਕ ਆ, ਨਾਲੇ ਕਰੋ ਅੱਖ ਚੈੱਕ ਇਹਦੀ।
ਕਾਲੀ ਨੋਕ ਦਾ ਕਬੂਤਰ ਆ।
ਬਹੁਤ ਸੋਹਣੀ ਅੱਖ। ਪੂੰਛ ਵਿੱਚ ਕਾਲੇ ਫੰਗ ਨੇ ਇਹਦੇ।
ਜਿਹੜਾ ਚਿੱਟੀਆਂ ਦਾ ਪਹਿਲਾਂ ਦਿਖਾਇਆ ਸੀ ਵੀਰੇ, ਉਹਦਾ ਭਰਾ ਆਇਆ ਇਹ।
ਅੱਛਾ ਜੀ।
ਇਹ ਦੋਨੇ ਭਾਈ ਐਤਕੀ ਛੱਡਣੇ ਆ ਵੀਰੇ, ਇਹ ਮਈ ਜੂਨ ਚ ਉੱਡਣਗੇ ਵੀਰੇ ਆਪਣੇ ਕੋਲ।
ਠੀਕ ਹੈ ਜੀ। ਠੀਕ ਹੈ। ਮਤਲਬ ਤੁਸੀਂ ਬਾਈ ਬਾਜੀ ਛੱਡਣੀ ਮਤਲਬ ਲੋ 'ਚ ਪਸੰਦ ਕਰਦੇ ਆ
ਅੱਗ ਦੀ ਬਾਜੀਆਂ ਦੇ ਕਬੂਤਰ ਆ ਸਾਰੇ।
ਆਪਾਂ ਵੀਰੇ ਇਹ ਸਾਰੇ ਲੋਆਂ ਵਾਲੇ ਨੇ ਕਹਿਰ 'ਚ ਛੱਡਦੇ ਆ, ਠੰਡੇ
ਇਹ?
ਕਬੂਤਰ ਅੱਗ ਦੇ ਜਿਹੜੇ ਸਾਰੇ
ਠੰਡੇ ਦਿਨਾਂ 'ਚ ਆਪਣੇ ਚੱਲਦੇ ਨਹੀਂ ਵੀਰੇ ਜਾਨਵਰ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਠੰਡੇ ਉਹ ਕਬੂਤਰ
ਠੰਡੇ ਮਤਲਬ ਫਿਰ ਜਿਹੜੇ ਤੁਸੀਂ ਛੱਡਦੇ ਹੋਣੇ ਆ, ਫਿਰ ਉਹ ਬਾਈ ਭੱਜ ਜਾਂਦੇ ਕਬੂਤਰ ਆਪਣੇ ਜਾਂ ਕਿੱਦਾਂ ਵੀ ਆ?
ਵੀਰੇ ਆਪਣੇ ਗੇੜਿਆਂ ਦੇ ਘਰੇ ਵੀ ਤੁਰ ਜਾਂਦੇ ਨੇ ਵੀਰੇ।
ਅੱਛਾ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ ਵੀਰੇ,
ਕਬੂਤਰ ਅੱਗ ਦੇ ਆ,
ਇਹ
ਇਹ ਲੋ ਵਾਲੇ ਆ ਵੀਰੇ ਆਪਣੇ ਦਿਨ ਨੂੰ ਵਧੀਆ ਨੂੰ ਚੱਲਦੇ ਨਹੀਂ ਹੈਗੇ, ਤਾਂ ਘਰੋਂ ਵੀਰੇ ਗੇੜੇ ਦੇ ਆਪਣੇ ਤੁਰ ਜਾਂਦੇ ਨੇ ਜਾਨਵਰ।
ਲੋ ਵਾਲੇ ਕਬੂਤਰ ਆ।
ਇਹ ਬਾਈ ਮੇਰੇ ਕੋਲ ਹੋ ਲਿਆ, ਕਿਉਂਕਿ ਬਾਈ ਆਪਾਂ ਨੇ ਵੀ ਕਬੂਤਰੀਆਂ ਜਿਹੜੀਆਂ ਛੱਡੀਆਂ ਤੀਆਂ ਨਾ, ਉਹ ਲੋ ਵੀ ਛੱਡ ਹੋਣ ਵਾਲੀਆਂ ਕਬੂਤਰੀਆਂ ਤੀਆਂ, ਛੱਡ ਹੋ ਗਈਆਂ।
ਇਹ ਬਾਈ ਕਹਿੰਦਾ ਮੈਂ ਦੂਸਰੇ
ਥੋੜ੍ਹਾ ਜਿਹਾ ਵੀ ਐਂ ਹੋ ਗਿਆ ਵੀ ਚਲੋ ਬਾਜੀ ਮੈਂ ਛੱਡ ਲਈਏ। ਉਹ ਦੋਹੇ ਇਕੱਠੀਆਂ, ਬਲੱਡ ਇੱਕੋ ਦਾ, ਦੋਹੇ ਭੈਣਾਂ ਕੱਢ ਹੋ ਗਈਆਂ।
ਹੂੰ ਹੂੰ
2 ਵਜੇ ਦਾ ਇੱਕ ਦਿਨ ਉੱਡ ਕੇ ਆ ਕੇ ਰੰਗ ਮੇ ਢਾਂਗੀ ਬੈਠ ਗਈਆਂ, ਧੁੱਪਾਂ ਤੀ ਉੱਦਣ ਸੋਹਣੀ, ਤੇ ਦੂਸਰੇ ਦਿਨ ਸਵੇਰ ਤੇ ਕੱਢਤੀਆਂ, ਮੌਸਮ ਠੰਡਾ ਤਾ, ਤੇ ਉਹਦੇ ਉੱਪਰ ਤੇ ਹੀ ਤੁਰ ਗਈਆਂ।
ਲੈ
ਠੀਕ ਆ।
ਹਾਂ,
ਬਾਈ ਕਹਿੰਦਾ, ਮੈਂ ਕਹਿੰਦਾ ਕਹਿਰ ਦੀ ਬਾਜੀ ਛੱਡਦਾ ਐਤਕੀ, ਬਾਈ ਦੂਸਰੇ ਦੀ ਬਾਜੀਆਂ ਵੀ ਛੱਡੂਗਾ।
ਠੀਕ ਹੈ ਜੀ।
ਅਸੀਂ ਉੱਥੇ ਹੀ ਬੈਠੇ ਹੀ, ਆਪਣੇ ਘਰ ਬੈਠੇ ਹੀ ਉਰੇ ਦੂਸਰੇ ਦੇ ਬਾਜੀ ਛਡਾਉਂਗੇ ਤੇ ਔਰ ਇਹਦੇ ਕਬੂਤਰ ਉਡੂਗੇ ਦੂਸਰੇ ਚ ਪੂਰੇ ਕਬੂਤਰ ਸਿਰੇ ਇਹਦੇ ਕੋਲ ਸਾਰੇ ਹੀ।
ਠੀਕ ਹੈ। ਹਾਂ, ਕਬੂਤਰ ਬਹੁਤ ਚੰਗੇ ਆ ਬਾਈ
ਹਾਂ
ਆਪਾਂ ਤਾਂ ਜੀ ਪਤਾ ਕੀ ਗੱਲ ਆ, ਥੋੜ੍ਹੀ ਜਿਹੀ ਕੰਮਕਾਰ ਕਰਕੇ
ਬਾਕੀ ਤੁਸੀਂ।
ਹਾਂ, ਬੰਦਾ ਵੀ ਜਾਣੀ ਦੂਸਰੇ ਚ ਹੋ ਜਾਂਦਾ ਬੰਦੇ ਨੂੰ ਵੀ 2 ਦਿਨ ਜਾਣਾ ਹੈ, ਐ ਹੋਏ ਤਾਂ ਕੋਈ ਚੱਕਰ ਨਹੀਂ।
ਕਬੀਲਦਾਰ ਇਕੱਲਾ ਬੰਦਾ ਜੀ, ਮੈਂ ਥੋੜ੍ਹੀ ਜਿਹੀ ਮਾਰ ਖਾਨਾ ਤਾਂ। ਹਾਂ ਜੀ।
ਅਸੀਂ ਵੀ ਮੈਂ ਹੁਣ ਜਾਂ ਇਹ ਮੌਸਮ ਚ ਬਾਜੀ ਮੈਂ ਘੱਟ ਛੱਡ ਕੇ ਰਾਜੀ ਹਾਂ ਕਿ ਮੈਨੂੰ ਕਬੂਤਰ ਫੜਨ ਜਾਣਾ ਆਪਣਾ ਦੂਏ ਦਿਨ ਫੇਰ।
ਪਤਾ ਕੀ ਗੱਲ ਆ, ਜਾਨਵਰ ਤਾਂ ਜੀ ਦੇਖੋ ਖੁਰਾਕ ਪਾਉਂਦਾ ਕਿਸੇ ਕੋ ਨਹੀਂ, ਬੰਦਾ ਮਾੜਾ ਹੋ ਜੂ, ਜਾਨਵਰ ਨਹੀਂ ਮਾੜੇ ਹੁੰਦੇ।
ਹਾਂ ਯਾਰ, ਬਣੇ ਮਾੜਾ
ਜਾਨਵਰ ਕਿਸੇ ਦਾ ਕੋਈ ਮਾੜਾ ਨਹੀਂ, ਜਾਂ ਬੰਦਾ ਖੁਰਾਕ ਪਾਉਂਦਾ ਜੀ, ਘਰ ਖਿਲਾਉਂਦਾ ਵਾ।
ਸਮਾਂ ਸਮਾਂ ਦੇਣਾ ਪੈਂਦਾ ਵੀਰੇ ਬਹੁਤ
ਸਮਾਂ ਕੱਢਣਾ ਪੈਂਦਾ।
ਹਾਂ ਜੀ।
ਕਬੂਤਰ ਨੂੰ। ਜਿੰਨਾ ਕੋਈ ਵੀ ਚੀਜ਼ ਲੈ ਲਓ, ਚਾਹੇ ਬੱਚੇ ਹੀ ਲੈ ਲਓ ਆਪਣੇ, ਜੇ ਉਹਨਾਂ ਨੂੰ ਆਪਾਂ ਜਿੰਨਾ ਸਮਾਂ ਦਊਂਗੇ ਉਨਾ ਉਹਨਾਂ ਨੇ ਵਧੀਆ ਰਿਜ਼ਲਟ ਦੇਣਾ ਹੈ।
ਬਾਕੀ ਵੀਰੇ ਆਪਣੇ ਕੋਲ ਆ ਜਾਂਦੇ ਆ ਬੰਦੇ ਜੀ, ਆਪਣੇ ਵੀਰ ਭਰਾ ਨੇ ਸਾਰੇ, ਆਪਾਂ ਕਿਸੇ ਨਾਲ ਕੋਈ ਰੁਪਈਆ ਨਹੀਂ ਕਿਸੇ ਨੂੰ ਨਾ ਵੇਚਿਆ ਨਾ ਵਪਾਰ ਕਰਿਆ ਵੀਰੇ। ਆਪਾਂ ਆਪਣੀ ਮਨੋਂ ਗਿਫਟ ਕਰ ਦਿੰਦੇ ਆ, ਦੇ ਦਿੰਦੇ ਆ ਹਰੇਕ, ਪਰ ਆਪਾਂ ਵੇਚਦੇ ਨਹੀਂ ਵੀਰੇ।
ਨਾ ਬਾਈ, ਬਾਈ ਨੇ ਸਾਡੀ
ਆਪਣੇ ਕੋਲ
ਨਹੀਂ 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 ਭਾਜੀ।
ਬਹੁਤ ਸੇਵਾ ਕਰੀ।
ਬੰਦਾ ਵੀਡੀਓ ਦੇਖ ਕੇ ਵੀ ਆ ਜਾਵੇ ਵੀ ਹਾਂ ਕਿਸੇ ਨੇ ਪੁੱਛਣਾ ਹੋਵੇ, ਨੰਬਰ ਪਾ ਦਾਂਗੇ ਵਿੱਚ ਵੀਰੇ।
ਹੂੰ ਹੂੰ ਹੂੰ।
ਆਪਣੇ ਕੋਲ ਸਿੱਖਣਾ ਕਰਨਾ ਲੈਣਾ ਵੀ ਹੋਵੇ ਜਾਨਵਰ, ਆਪਾਂ ਘਰੋਂ ਤਿਆਰ ਕਰਕੇ ਦੇਵਾਂਗੇ, ਵਧੀਆ ਦੇਵਾਂਗੇ।
ਠੀਕ ਆ ਭਾਜੀ।
ਬੰਦਾ ਬਸ ਛੱਡਣੇ ਵਾਲਾ ਬਾਜੀ ਹੋਵੇ, ਆਪਣੇ ਕੋਲ ਸ਼ੌਂਕ ਪੂਰੇ
ਜਾਣਾ ਚਾਹੀਦਾ।
ਠੀਕ ਆ।
ਨਹੀਂ, ਬਾਈ ਨੇ ਸਾਡੀ ਬਹੁਤ ਸੇਵਾ ਕਰੀ, ਅਸੀਂ ਆਏ ਹਾਂ ਬਾਈ ਕੋਲ,
ਕਰਨੇ ਵਾਲਾ ਹੋਵੇ।
ਨਹੀਂ ਨਹੀਂ ਭਾਜੀ, ਬਹੁਤ ਧੰਨਵਾਦ ਆ।
ਬਹੁਤ ਸਾਨੂੰ ਪਿਆਰ ਕਰਿਆ, ਬਹੁਤ ਸਤਿਕਾਰ ਕਰਿਆ ਸਾਡਾ ਬਾਈ ਨੇ।
ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢਣਾ ਬਾਈ ਬਹੁਤ ਔਖਾ ਹੈ ਅੱਜ ਦੇ ਟਾਈਮ ਵਿੱਚ।
ਹਾਂ, ਸਮਾਂ ਕੱਢਿਆ, ਬਹੁਤ ਵਧੀਆ ਬੰਦਾ ਬਾਈ।
ਵੀਰ ਨੇ ਆਪਾਂ ਨੂੰ ਬਹੁਤ ਵਧੀਆ ਆਪਣੇ ਟਾਈਮ 'ਚੋਂ ਟਾਈਮ ਕੱਢ ਕੇ ਬਹੁਤ ਬਈ ਸੇਵਾ ਵੀ ਕਰੀ ਸਾਡੀ, ਬਹੁਤ ਧੰਨਵਾਦ ਆ ਵੀਰ ਦਾ।
ਹਾਂ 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 ਹਾਂ।
ਬਾਕੀ ਭਾਜੀ ਦਵਾਈ ਬੂਟੀ ਬਾਰੇ ਵੀ ਚਲੋ ਤੁਹਾਨੂੰ ਪੁੱਛ ਲੈਂਦੇ ਹਾਂ। ਆਪਾਂ ਬੱਚਿਆਂ ਨੂੰ ਫਿਰ ਜਿਹੜੀ ਛੱਡਦੇ ਆ ਬੱਚਿਆਂ ਨੂੰ, ਜਿਕਣਾ ਮੰਨ ਲਓ ਜੂਨਾਂ ਦੀ ਦਵਾਈ ਲਾਉਂਦੇ ਆ, ਤਾਂ ਆਪਾਂ ਦਵਾਈ ਕਿਹੜੀ ਵਰਤਦੇ ਆ?
ਵੀਰੇ ਮੇਰੀ ਗੱਲ ਸੁਣੋ, ਜਿਹੜੇ ਗੇੜੇ ਤੇ ਕੱਢਣੇ ਆ ਬੱਚੇ ਨੇ ਚੀਕੜ ਨੇ, ਉਹਨਾਂ ਨੂੰ ਤਾਂ ਜ਼ਿਆਦਾ ਹੈਵੀ ਦਵਾਈ ਲਾਉਣ ਦੀ ਲੋੜ ਹੀ ਨਹੀਂ।
ਠੀਕ ਆ।
ਉਹਨਾਂ ਨੂੰ ਹਾਈ ਟੈਕ ਲਾਓ, ਠੀਕ ਆ ਵੀਰੇ।
ਹੂੰ।
ਪਿਪਰਾਦੀਨ ਲਾ ਦਿਓ ਹੋਰ ਹਲਕੀ, ਜਾਂ ਵੀਰੇ ਕਈ ਡਾਂਟਰ ਪਲੱਸ ਲਾ ਦਿੰਦੇ ਲੱਲਾ ਭੱਬਾ, ਉਹ ਜਾਨਵਰ ਅੰਦਰੋਂ ਪਾੜ ਦਿੰਦੇ ਆ।
ਠੀਕ ਆ।
ਉਹਨੇ ਵੀਰੇ ਮੱਚੇ ਜਾਂਦਾ ਅੰਦਰੋਂ, ਮਿਹਦਾ ਪਾੜਦਾ, ਇਹ ਪਾੜਦਾ ਉਹਨੇ, ਯਾਰ ਉੱਡਣਾ ਕੀ ਆ ਵੀਰੇ ਜਿਹੜਾ ਘਰੇ ਹੀ ਖਤਮ ਹੋ ਗਿਆ।
ਹੂੰ ਹੂੰ।
ਖੁਰਾਕ ਹੀ ਚੱਕਣੀਆਂ ਹਫ਼ਤਾ ਹਫ਼ਤਾ 10 ਦਿਨਾਂ ਦਾ ਜਾਨਵਰ ਗਰਦਨਾਂ ਨਹੀਂ ਚੱਕਦੇ।
ਠੀਕ ਆ। ਠੀਕ ਆ। ਤੁਸੀਂ ਫਿਰ ਬੱਚਿਆਂ ਨੂੰ ਕਿਹੜੀ ਹਾਈਟੈਕ ਯੂਜ਼ ਕਰਦੇ ਆ?
ਹਾਂ ਵੀਰੇ ਹਾਈ ਟੈਕ ਲਾਓ ਜਿਹੜੇ ਵੀਰੇ, 5 ਬੂੰਦਾਂ ਲਾਓ ਬਸ।
ਹਾਈਟੈਕ ਇੱਕ ਕਬੂਤਰ ਨੂੰ ਕਿੰਨੀ ਲੱਗਦੀ ਹੈ ਜੀ? ਇੱਕ ਕਬੂਤਰ ਨੂੰ?
ਹਾਂਜੀ, ਇੱਕ ਪੱਠੇ ਨੂੰ 5 ਬੂੰਦਾਂ 4 ਬੂੰਦਾਂ ਲਾਓ, ਉਸ ਤੋਂ ਵੱਧ ਲਾਉਣੀ ਨਹੀਂ ਹੈਗੀ।
ਠੀਕ ਆ।
10 ml ਪਾਣੀ ਦੇ ਦਿਓ ਨਾਲ, ਜੇ ਰੱਜੇ ਹੋਏ ਨੂੰ ਦੇਤੀ ਵੀਰੇ ਜਾਨਵਰ ਨੇ ਗਲਸ ਜਾਣਾ।
ਗਲਾ ਸੀ ਜਾਂਦਾ।
ਠੀਕ ਹੈ। ਫਿਰ ਉਹ ਤੋਂ ਬਾਅਦ ਕੋਈ ਜਦੋਂ ਸ਼ਾਮ ਨੂੰ ਆਪਾਂ ਕੁਝ ਦੇਣਾ ਹੋਵੇ, ਦਵਾਈ ਤੋਂ ਬਾਅਦ ਕੁਝ ਦੇਣ ਦੀ ਲੋੜ ਹੈ?
ਨਹੀਂ ਨਹੀਂ ਵੀਰੇ, ਜੇ ਤਾਂ ਜਾਨਵਰ ਸੁੱਕਦਾ ਵਾ, ਕੀੜੇ ਨੇ, ਤਾਂ ਹਾਈਟੈਕ ਪਾਵਰ ਜੈਲ ਦਿਓ, ਹੋਰ ਲਾਉਣ ਦੀ ਕੋਈ ਲੋੜ ਨਹੀਂ।
ਹੂੰ ਹੂੰ
ਟੈਰਾਮਾਈਸਿਨ ਦਾ ਪਾਊਡਰ ਹੁੰਦਾ ਵੀਰੇ ਪੀਲੇ ਰੰਗ ਦਾ,
ਹੂੰ।
ਹਾਂ,
ਅੱਧਾ ਚਮਚਾ 2 ਲੀਟਰ ਦੇ ਵਿੱਚ ਪਾ ਦਿਓ ਵੀਰੇ। ਮੈਂ ਕਹਿੰਦਾ ਜਾਨਵਰ ਨਾ ਸੁੱਕੂ ਲਿੱਸੂ ਕੁਛ ਨਹੀਂ ਹੋਊਗਾ ਵੀਰੇ, ਘੋੜੇ ਵਰਗੇ ਹੱਟੇ ਕੱਟੇ ਹੋਣਗੇ।
ਠੀਕ ਹੈ ਜੀ।
ਟੈਰਾਮਾਈਸਿਨ ਦੀਆਂ ਗੋਲੀਆਂ ਹੋ ਗਈਆਂ ਵੀਰੇ ਜਾਂ ਪਾਊਡਰ ਹੋ ਗਿਆ। ਇੱਕ ਮੈਟਰੋਜੈਲ ਦਾ 10 ਰੁਪਏ ਦਾ ਪੱਤਾ ਆਉਂਦਾ 12 ਗੋਲੀਆਂ ਦਾ ਵੀਰੇ, ਉਹ 4 ਗੋਲੀਆਂ ਜ਼ਰੂਰ ਕੁੱਟ ਕੇ ਪਾਇਆ ਕਰੋ ਵੀਰੇ।
ਠੀਕ ਹੈ ਜੀ।
ਕਿਦਾ ਜਾਨਵਰ ਪਤਲੀ ਬਿੱਠ ਮਾਰ ਗਿਆ, ਢਿੱਲਾ ਮਸਾ ਮੇਰੇ ਮੂੰਹ ਤੇ ਆ ਗਿਆ ਕਦੇ ਵੀਰੇ। ਉਹ ਬੰਦੇ ਦਾ ਸਾਰਾ ਖਰਚਾ ਪਾਣੀ ਦਵਾਈਆਂ ਬੂਟੀਆਂ ਦਾ ਆਪਾਂ ਘਰੋਂ ਦਵਾਂਗੇ।
ਠੀਕ ਆ ਭਾਜੀ, ਠੀਕ। ਠੀਕ ਹੈ ਜੀ। ਬਾਕੀ ਜਿਹੜੇ ਹੁਣ।
ਇਹ ਮੈਟਰੋ ਜੈਲ।
ਮੈਟਰੋਜੈਲ ਆਉਂਦੀ ਹੈ ਜੀ 200 mg ਦੀ, 400 mg ਦੀ ਨਹੀਂ ਪਾਉਣੀ ਭੁੱਲ ਕੇ ਕਦੇ ਵੀ।
ਅੱਛਾ, 200 200 ਚਾਰ ਗੋਲੀਆਂ ਪਾ ਦੇ 200 ਜੀ ਦੀਆਂ ਹੈਂ।
ਹਾਂ ਜੀ, 2 ਲੀਟਰ ਦੇ ਵਿੱਚ 4 ਗੋਲੀਆਂ ਪਾਉਣੀਆਂ 200 mg।
ਇਹ ਆਹ ਪਾ ਦੇਵੇ 10 15 ਦਿਨ ਬਾਅਦ ਪਾ ਦੇਵੇ, 10 ਦਿਨ ਬਾਅਦ।
ਹਾਂਜੀ ਹਾਂਜੀ ਹਾਂਜੀ, ਮਹੀਨੇ 'ਚ ਜਾਣੀ 2 ਵਾਰੀ ਜ਼ਰੂਰੀ ਆ।
ਠੀਕ ਹੈ।
ਠੀਕ।
ਇੱਕ ਵੱਧ ਤੋਂ ਵੱਧ ਵੀਰੇ ਇਹਨਾਂ ਨੂੰ ਰੋੜੀ, ਠੀਕ ਆ, ਵਿੱਚ ਕਾਲਾ ਨੂਣ ਕਾਲੀ ਮਿਰਚ ਪਾ ਲਿਆ ਕਰੋ, ਅਜਵਾਇਣ, ਜਿਹੜਾ ਜਾਨਵਰ ਦਾ ਹਾਜ਼ਮਾ ਸੈੱਟ ਰਵੇ।
ਹਾਂ।
ਕਈ ਜਾਨਵਰ ਵੀਰੇ ਜਿਹੜੇ ਬੱਚੇ ਛੋਟੇ ਹੁੰਦੇ ਆ, ਉਹਨਾਂ ਨੂੰ ਮਾੜਾ ਮੋਟਾ ਗਰਮ ਸਰਦ ਹੋ ਜਾਂਦਾ, ਪੋਟੇ ਕੈੜੇ ਹੋਣ ਲੱਗ ਜਾਂਦੇ ਆ।
ਹੂੰ
ਭੈੜੀ ਹੋ ਜਾਂਦੀ।
ਹੂੰ ਹੂੰ ਹੂੰ
ਜਾਨਵਰ ਪਾਣੀ ਦਿੰਦੇ ਨਹੀਂ ਹੈ ਨਾ, ਆਪਾਂ ਪਾਣੀ ਚੱਕ ਦਿੰਦੇ ਹਾਂ ਉੱਡਣੇ ਵਾਲਿਆਂ ਕਰਕੇ।
ਠੀਕ ਆ ਭਾਜੀ, ਇੱਕ ਮੈਂ ਤੁਹਾਨੂੰ ਹੋਰ ਪੁੱਛਣਾ ਸੀ ਵੀ ਜਿੱਦਾਂ ਚਲੋ ਵੀਰ ਆਪਣੇ ਕਈ ਵਾਰ ਆਪਾਂ ਨੂੰ ਕਮੈਂਟ ਵੀ ਕਰ ਦਿੰਦੇ ਆ, ਆਪਾਂ ਤਾਂ ਚਲੋ ਆਪਾਂ ਨੂੰ ਵੀਡੀਓ ਬਣਾਉਣੀ ਹੁੰਦੀ ਆ, ਹਰੇਕ ਦੇ ਕੋਲ ਜਿਹੜੀ ਆਪਣੀ ਵੀਡੀਓ ਪਹੁੰਚ ਸਕੇ, ਕਿਸੇ ਵੀਰ ਦਾ ਭਲਾ ਵੀ ਹੋ ਜਾਂਦਾ ਹਨਾ।
ਹਾਂਜੀ ਹਾਂਜੀ
ਦੇਖੋ ਜਿਹੜੇ ਕਬੂਤਰ ਘਰ ਪਰ 2-2.5 ਘੰਟੇ ਉੱਡਦੇ ਆ, ਵੀਰ ਨੇ ਬਹੁਤ ਮੈਨੂੰ ਵੀ ਕਈ ਵਾਰ ਕਮੈਂਟ ਆ ਜਾਂਦੇ ਆ, ਆਪਾਂ ਚਲੋ ਹਰੇਕ ਨੂੰ ਆਪਾਂ ਵੀ ਪੁੱਛਣਾ ਜ਼ਰੂਰੀ ਬਣਦਾ, ਆਪਣਾ ਫਰਜ਼ ਬਣਦਾ, ਆਪਾਂ ਨੇ ਤਾਂ ਗੱਲ ਸਹੀ ਓ ਰੱਖਣੀ ਆ ਵੀ ਜਿਹੜੇ ਕਬੂਤਰ ਘਰ ਪਰ 2-2.5 ਘੰਟੇ ਉੱਡਦੇ ਆ, ਉਹਨਾਂ ਦੀ ਉਡਾਰ ਵਧਾਉਣ ਵਾਸਤੇ ਕਿਆ ਕੁਛ ਕਰਨਾ ਚਾਹੀਦਾ ਆਪਾਂ ਨੂੰ?
ਹਾਂਜੀ ਵੀਰੇ, ਉਹਨਾਂ ਵਾਸਤੇ ਪਹਿਲਾਂ ਤਾਂ ਨਸਲ ਆ ਸਭ ਤੋਂ ਮੇਨ ਗੱਲ ਆ।
ਠੀਕ ਆ।
ਹੁਣ ਲੰਡਰ ਨੂੰ ਵੀਰੇ ਖੁਰਾਕ ਲਾਈ, ਉਹਨੇ ਕੀ ਉੱਡਣਾ?
ਹਾਂ,
ਹੂੰ
ਨਸਲ ਨਹੀਂ ਉੱਡਣਾ।
ਸਹੀ ਗੱਲ ਆ।
ਠੀਕ ਆ।
ਹੁਣ ਲੰਡਰ ਦੇ ਥੁੰਨੀ ਜਾਏਗਾ। ਹੁਣ ਭਲਵਾਨ ਆ ਯਾਰ ਵੀਰੇ, ਜੇ ਹੁਣ ਆਪਣਾ ਜਵਾਕ ਨੂੰ ਕੋਈ ਭਲਵਾਨ ਨੂੰ ਬਣਾਉਂਦਾ ਵਾ ਕੁਛ,
ਹੂੰ
ਦੋ ਵੇਚ ਪੈਣਾ ਚਾਹੀਦਾ ਉਹਨੂੰ।
ਖੁਰਾਕ, ਹਾਂ ਖੁਰਾਕ ਵੀ ਲਾਉਂਦਾ, ਉਹਨੂੰ ਪਤਾ ਵਾ। ਹੁਣ ਦਿਹਾੜੀਦਾਰ ਵਿਚਾਰਾ ਯਾਰ, ਕਿਹਨੇ ਵਿਚਾਰੇ ਨੇ ਕੁਛ ਕਰਨਾ ਵਾ?
ਹਾਂ
ਦਾਓ ਵੇਚਤਾ ਫਿਰ ਉਹਦਾ ਸਿੱਧਾ ਹੱਲ ਇੱਕ ਆਹੀ ਆ,
ਸਾਰਾ ਕੁਛ ਜ਼ਰੂਰੀ ਆ। ਹੁਣ ਵੀਰੇ ਮੇਨ ਨਸਲ ਜ਼ਰੂਰੀ ਆ।
ਠੀਕ ਆ ਜੀ।
ਨਸਲ ਮੇਨ ਆ।
ਹੁਣ ਨਸਲ ਆ, ਹੁਣ ਤਾਂ ਵੀਰੇ ਗੁੜ ਖੋਲ੍ਹਣ ਨੂੰ ਲਾ ਦਿੰਦੇ ਆ ਗੇੜਿਆਂ ਤੇ, ਕੋਈ ਕੁਛ ਲਾ ਦਿੰਦੇ ਆ।
ਹਾਂ ਹਾਂ,
ਹੁਣ ਵੀਰੇ ਯਾਰ ਆਲੂ ਬੁਖਾਰਾ ਅੱਗ 'ਚ ਲੱਗਦਾ, ਕਈ ਗੇੜਿਆਂ ਤੇ ਘਰੇ ਲਾ ਦਿੰਦੇ ਆ,
ਘਰੇ ਲਾ ਲੈਂਦੇ ਆ।
ਹਾਂ,
ਠੀਕ ਆ।
ਹਰੜ ਲਾ ਦਿੰਦੇ, ਇਹ ਲਾ ਦਿੰਦੇ ਆ। ਯਾਰ ਆਲੂ ਬੁਖਾਰਾ ਇਹ ਆਏ ਜਿਹੀਆਂ ਚੀਜ਼ਾਂ ਥੋੜ੍ਹੀ ਨੇ ਘਰੇ ਲਾਉਣ ਵਾਲੀਆਂ।
ਹਾਂ,
ਜਾਨਵਰ ਤਾਂ
ਆਲੂ ਬੁਖਾਰਾ ਜਿਹੜਾ ਇਹ ਕਬੂਤਰ ਦੀ ਗਰਮੀ ਕਰਦਾ ਹੈ।
ਇਹਦਾ ਜਿਹੜੇ ਵੀਰੇ ਤਪਦਾ ਹੋਵੇ ਨਾ ਬੰਦਾ, ਮੱਚਦਾ ਹੋਵੇ ਅੰਦਰੋਂ, ਇੰਨੀ ਅੱਗ ਪੈਂਦੀ ਹੋਵੇ, ਉਦੋਂ ਲੱਗਦਾ ਹਰੜ ਤੇ ਇਹ।
ਹਾਂ ਹਾਂ, ਇਹ ਆਲੂ ਬੁਖਾਰਾ ਦਾ ਮਤਲਬ ਸਿਰਫ ਕਬੂਤਰ ਦੀ ਗਰਮੀ ਕੱਢਣ ਵਾਸਤੇ ਹੁੰਦਾ ਵੀ ਕਬੂਤਰ ਦੇ ਮਿਹਦੇ 'ਚ ਗਰਮੀ ਹੈ ਜਿਹੜੀ।
ਠੀਕ ਹੈ। ਠੀਕ ਆ ਜੀ। ਹੁਣ ਚਲੋ।
ਵੀਰੇ ਨਸਲ ਮੇਨ ਗੱਲ ਤਾਂ ਵੀਰੇ ਨਸਲ ਆ। ਹੁਣ ਦਾਣਿਆਂ ਦੇ ਸਿਰ ਤੇ ਵੀਰੇ ਨਸਲ ਆ ਜਿਹੜੀ ਦਾਣਿਆਂ ਦੇ ਸਿਰ ਤੇ ਰੋੜੀਆਂ ਖਾ ਖਾ ਉੱਡੀ ਜਾਂਦੀ ਆ,
ਹਾਂ, ਨਸਲ ਉੜਨਾ ਯਾਰ, ਖੂਨ ਨਹੀਂ ਉੜਨਾ ਬਸ।
ਹੂੰ
ਬਲੱਡ ਉੱਡੂਗਾ ਵੀਰੇ। ਇਹ ਲੱਲਾ ਭੱਬਾ ਬਾਕੀ ਉਹ ਆਪਾਂ ਮੰਨਦੇ ਨਹੀਂ, ਨਾ ਮੈਟਰ ਕਰਦੇ ਆਪਾਂ ਉਹ ਚੀਜ਼ਾਂ।
ਠੀਕ ਆ।
ਜੇ ਕਹਿ ਨਹੀਂ ਕਰਦੇ ਜਦੋਂ ਗੁਲਜ਼ਾਰ ਸਿੱਧਵਾਂ ਕਹਿੰਦਾ ਤਾ, ਕਹਿੰਦਾ ਖਿਡਾਰੀ ਮਾੜਾ ਹੋਵੇ, ਕਬੂਤਰ ਤਕੜਾ ਹੋਵੇ, ਕਹਿੰਦਾ ਜਿੱਤ ਜੂੰਗਾ।
ਹੂੰ ਹੂੰ
ਕਬੂਤਰ ਮਾੜਾ ਏ, ਖਿਡਾਰੀ ਤਕੜਾ ਏ, ਫੇਰ ਵੀ ਹਾਰ ਜੂੰਗਾ।
ਸਹੀ ਗੱਲ ਆ ਜੀ, ਸਹੀ ਗੱਲ ਆ, ਸਹੀ ਗੱਲ
ਕਬੂਤਰ ਮੇਨ ਤਕੜਾ ਹੋਣਾ ਚਾਹੀਦਾ,
ਗੱਲ ਤਾਂ ਨਸਲ ਦੀ ਆ ਸਾਰੀ।
ਆ। ਬਾਕੀ ਭਾਜੀ।
ਨਸਲ ਦੀ।
ਜਾਨਵਰ ਵੀਰੇ ਪੂਰਾ ਜਾਨ ਚ ਹੋਣਾ ਚਾਹੀਦਾ, ਖੁਰਾਕ ਲੱਗੀ ਹੋਵੇ।
ਹਾਂ।
ਮੈਂ ਕਹਿੰਦਾ ਦਾਣਿਆਂ ਤੇ ਲਾ ਲਓ ਦਿਹਾੜੀ ਦਿਹਾੜੀ, ਜਿਹੜਾ ਫੁੱਲ ਲੋਆਂ ਵਾਲਾ ਚੰਗਾ ਜਾਨਵਰ, ਦਿਹਾੜੀਆਂ ਜਾਨਵਰ ਉੱਡ ਜੂ।
ਹੂੰ
ਹੂੰ
ਹੋਇਆ ਵੀਰੇ ਆਪਣੇ ਅਗਲੇ ਕੰਮ
ਹੂੰ
ਕਾਹਦਾ ਵੀਰੇ? ਆਪਣੇ ਜਾਨਵਰ ਆਹ ਲਾਲ ਚੀਨੇ ਆ ਵੀਰੇ, ਆਹ
ਕਣਕ ਖਾ ਖਾ ਕੇ।
ਹੂੰ
ਲਾਲ ਚੀਨਾ ਦਾ ਪਿਓ ਆ ਇਹਦਾ।
ਹੂੰ
6-6 ਵਜੇ ਤੱਕ ਵੀਰੇ ਆਪਣਾ 6 ਵਜੇ ਕੱਢਿਆ ਸੀ, 7 ਤੋਂ 6, 7 6, ਆਪਣੇ ਕੋਲ 12 ਘੰਟੇ 11 ਘੰਟੇ ਆਰਾਮ ਨਾਲ ਵੀਰੇ ਸੁੱਕੇ ਦਾਣਿਆਂ ਤੇ ਹਰੇ ਜੇ ਕੋਈ ਖੁੱਡਿਆਂ ਮੂਹਰੇ ਬੈਠਿਆ ਜੀ, ਝੂਠ ਬੋਲੀ, ਆਪਣੇ ਸੁੱਕੇ ਵੀਰੇ ਆਇਆ ਉੱਡਦੇ
ਵੀਰੇ ਆਪਣੇ ਕੋਲ ਵੀ ਨਾ ਇੱਕ ਲਾਲ ਚੀਨਾ ਕਬੂਤਰ ਦਾ, ਕਾਲੀ ਨੋਕ ਦਾ, ਚੜ੍ਹਦੀ ਅੱਖ ਦਾ ਤਾਂ ਉਹ ਵੀ ਨਾ ਇੱਕਣੇ ਕਣਕ ਖਾਂਦਾ ਤਾ ਵੀਰੇ, ਮੈਂ ਨਹੀਂ ਪਾਉਂਦਾ ਤਾ।
ਉੜਦੀ ਤਾਂ ਨਸਲ ਹੀ ਆ, ਉੜਦੀ ਤਾਂ ਨਸਲ ਹੀ ਆ ਭਾਜੀ, ਨਸਲ ਉੜਦੀ ਆ।
ਦੇਖੋ ਨਵੇਂ ਨਵੇਂ ਰੱਖੇ ਤੇ ਪਤਾ ਵੀ ਨਹੀਂ।
ਵੀਰੇ। ਜਾਨਵਰ ਨੂੰ ਕੱਲੇ ਬਦਾਮ ਪਾਈ ਜਾਈ, ਕੱਲੇ
ਹਾਂ।
ਹੂੰ, ਗਰਮੀ ਗਰਮੀ ਹੋ ਜਾਣੀ ਅੱਲਾ, ਗਰਮੀ, ਕਣਕ ਜ਼ਰੂਰੀ ਆ, ਕਣਕ ਜ਼ਰੂਰੀ ਆ,
ਬਦਾਮ ਪਾਈ, ਉਹ ਗੱਲਬਾਤ ਨਹੀਂ ਇੰਨੀ ਬਣਦੀ। ਜਾਨਵਰ ਨੂੰ ਕਣਕ ਬਹੁਤ ਜ਼ਰੂਰੀ ਆ। ਕਣਕ ਜਾਨਵਰ ਦਾ ਖੂਨ ਬਣਾਉਂਦੀ ਆ, ਜਾਨਵਰ ਨੂੰ ਫਲਾਵਟ ਬਹੁਤ ਪਾਉਂਦੀ ਆ,
ਵਜਨ ਚ ਰੱਖਦੀ ਆ ਕਣਕ।
ਕਣਕ ਬਹੁਤ ਜ਼ਰੂਰੀ ਆ ਕਬੂਤਰ।
ਬਹੁਤ ਜ਼ਿਆਦਾ ਜੀ ਜ਼ਰੂਰੀ।
ਠੀਕ ਆ ਜੀ, ਠੀਕ ਆ, ਠੀਕ ਆ।
ਤੇ ਬਾਈ ਜਿਹੜੇ ਕਬੂਤਰ ਆਪਣੇ ਵੀਰ ਕਹਿੰਦੇ ਆ ਨਾ ਕਿ ਉੱਡਦੇ ਨਹੀਂ, ਕਿ ਉਹਨਾਂ ਦਾ ਖਾਤਰ ਵੀਰੇ ਦੇਖੋ ਸਭ ਤੋਂ ਪਹਿਲਾਂ ਤਾਂ ਉਹ ਕਬੂਤਰ ਨੂੰ ਜਿੰਨੇ ਦਾ ਹੋ ਸਕੇ ਵੇਚ ਦਿਓ, ਕਿਉਂਕਿ ਬਾਈ ਇਹਦਾ ਸਭ ਤੋਂ ਵਧੀਆ ਹੱਲ ਇਹੀ ਆ, ਕਿਉਂਕਿ ਜਿਹੜੇ ਉਡਾਰ ਵਧਾਉਂਦੇ ਹੋ ਨਹੀਂ, ਤੁਸੀਂ ਜ਼ੋਰ ਵੀ ਲਾ ਲਿਆ ਪੂਰਾ, ਕਿਉਂਕਿ ਬਾਈ ਉਹ ਬਲੱਡ ਇਹ ਤੁਹਾਨੂੰ ਬਾਜ਼ੀਆਂ ਤੱਕ ਲਿਜਾ ਨਹੀਂ ਸਕਦਾ, ਕਿਉਂਕਿ ਆਪਾਂ ਤੁਹਾਨੂੰ ਵਹਿਮ ਚੋਂ, ਕਿਉਂਕਿ ਆਪਾਂ ਤੁਹਾਨੂੰ ਵੀਰੇ ਦੇਖੋ ਪੈਸਾ ਕਮਾਉਣਾ ਬਹੁਤ ਔਖਾ, ਤੁਸੀਂ ਐਂਟਰੀਆਂ ਵੀ ਲਾਉਣੀਆਂ।
ਜਾਂ ਫਿਰ ਪੈਸੇ ਖਰਾਬ ਹੁੰਦੇ ਆ।
ਅੱਜ ਕੱਲ੍ਹ ਹਰੇਕ ਹੀ ਵੀਰੇ ਦਿਹਾੜੀਆਂ ਕਰਦਾ ਵਾ, ਕੰਮ ਕਰ ਅਗਲਾ ਆਪੇ ਕਬੀਲਦਾਰ ਬੰਦਾ ਵਾ।
ਹਾਂ,
ਹੁਣ ਵੀਰੇ ਕਿਸੇ ਨੂੰ ਜੋੜਾ ਦੇਤਾ, ਮੰਨ ਲਓ ਆਪਾਂ ਹੀ ਘਰੇ, ਜਿਹਦਾ ਰਿਜ਼ਲਟ ਨਹੀਂ ਪਤਾ ਕਿਹਨੂੰ ਲੰਡਰ, ਉਹ ਬੰਦੇ ਨੇ ਘਰ ਖਲਾਤਾ ਉਹਨੂੰ ਦਿਹਾੜੀਆਂ
ਹਾਂ ਹਾਂ,
ਤੁਸੀਂ ਭਾਜੀ ਚਲੋ ਹਾਂ,
ਕਰਕੇ, ਕੀ ਫਾਇਦਾ ਉਹਦਾ?
ਤੇ ਬਾਈ ਨਾਲੇ ਲੋਕ ਯਾਰ ਗੁੱਸਾ ਵੀ ਸ਼ਾਇਦ ਕਰਦੇ, ਕਿਉਂਕਿ ਯਾਰ ਸਾਡੇ ਕਬੂਤਰ ਨੂੰ ਬੰਦਾ ਨੇ ਇੱਕ ਗੱਲ ਕਰਦੇ ਹੈਂ।
ਵਧੀਆ ਵਧੀਆ ਵਧੀਆ, ਠੀਕ ਆ। ਨਹੀਂ ਨਹੀਂ, ਜਿਹੜੀ ਗੱਲ ਬਾਈ ਸਹੀ ਆ ਉਹ ਸਹੀ, ਇਹ ਜਵਾਬ ਹੋਣਾ
ਸਹੀ ਆ ਗੱਲ।
ਨਹੀਂ, ਸੱਚੀ ਗੱਲ ਦੇਖੋ ਆਪਣੇ ਚੈਨਲ ਪਰ ਵੀ।
ਚਾਹੀਦਾ ਉਹਦਾ। ਸੱਚੀ ਗੱਲ, ਕਿਸੇ ਨੂੰ ਗੁੱਟੇ ਵੀ ਲੱਗਦੇ, ਕੋਈ ਗੋਡੇ ਵੀ ਲੱਗਦੇ ਆ।
ਆਪਾਂ ਤਾਂ ਵੀਰੇ ਮੂੰਹ ਤੇ ਕਹਿੰਦੇ ਆ, ਬੰਦਾ ਚਾਹੇ ਕੁਛ ਕਹੀ ਜਾਵੇ, ਆਪਾਂ ਤਾਂ ਵੀਰੇ ਹਰੇਕ ਆਪਣੇ ਵੀਰ ਭਰਾ ਨੇ ਕਿਸੇ ਦਾ ਸ਼ੌਂਕ।
ਹਾਂ, ਬੱਚਿਆਂ ਨਾਲੋਂ ਯਾਰ, ਨਿਆਣਿਆਂ ਨਾਲੋਂ ਵੱਧ ਕੇ ਬੰਦਾ ਕਬੂਤਰ ਦੀ ਸੇਵਾ ਕਰਦਾ ਯਾਰ।
ਕਿਸੇ ਦਾ, ਹਾਂ
ਵੀਰੇ ਜੇ ਜੋੜਾ ਕਿਸੇ ਦੇ ਘਰੇ ਲੁੰਗ ਲਾਣਾ ਰੱਖਣ ਨਾਲੋਂ ਕਿਸੇ ਦੇ ਘਰੇ ਜੋੜਾ ਇੱਕੇ ਹੀ ਬੈਠਾ ਨਾ, ਉਹ ਮਾਣ ਆ, ਉਹ
ਉਹ ਵੀ ਵਧੀਆ ਵਾ। ਹਾਂ।
ਸਹੀ ਗੱਲ ਆ।
ਜਾਨਵਰ ਉਹ ਤੇ ਹੀ ਮਾਣ ਆ ਪੂਰਾ।
ਤੁਸੀਂ ਭਾਜੀ ਫਿਰ ਪਾਣੀ ਬਣੇ ਵੇ ਵਰਤਦੇ ਜਾਂ ਫਿਰ ਕੁਝ ਹੋਰ ਆਪਣਾ ਪਾਣੀ ਜਿਹੜਾ ਲਾਉਂਦੇ ਆ?
ਨਹੀਂ, ਪਾਣੀ ਵੀਰੇ ਆਪਣੇ ਘਰ ਦਾ ਆਪ ਬਣਾਇਆ ਹੋਇਆ ਵੀਰੇ, ਆਪ ਲੈ ਕੇ ਆਉਂਦਾ ਸੀ ਵੀਰੇ ਆਪਣੇ ਬੰਦਿਆਂ ਨੂੰ।
ਤੁਸੀਂ ਆਪ ਬਣਾਇਆ ਵਾ? ਠੀਕ ਹੈ। ਤੁਸੀਂ ਵੀ ਕਬੂਤਰ ਆਲੂ ਬੁਖਾਰੇ ਤੇ ਉਡਾਇਆ ਕਦੇ ਆਪਣਾ?
ਹਾਂਜੀ ਹਾਂਜੀ ਵੀਰੇ, ਆਪਾਂ ਫੁੱਲ ਅੱਗ 'ਚ ਲੋਹਾਂ 'ਚ ਵੀਰੇ ਉਹ ਵੀ ਲੱਗਦਾ ਜੀ।
ਅੱਛਾ,
ਇਹ ਲੱਗ ਆਪਣਾ ਆਪਣਾ ਹਿਸਾਬ ਆ ਵੀਰੇ, ਪਾਣੀ ਨਾਲ ਵੀ ਲੱਗਦਾ ਬੰਦਾ, ਦੂਜੇ ਲੋਟ ਵੀ ਲਾ
ਤੇ ਬਾਈ
ਤੁਸੀਂ
ਦਿੰਦਾ, ਇਕੱਲਾ ਲਾਦਾ ਇਹ ਹਿਸਾਬ।
ਜਿਹੜਾ ਇੱਕ ਗੱਲ ਹੋਰ ਆ, ਜਿਹੜਾ ਆਲੂ ਬੁਖਾਰਾ ਲਾਉਂਦੇ ਆ ਲੋ ਦੇ ਵਿੱਚ, ਉਹ ਆਲੂ ਬੁਖਾਰਾ ਜਦੋਂ ਲਾਉਂਦੇ ਆ, ਕਿਆ ਉਹ ਉੱਦਣੇ ਜਿਹੜਾ ਲਾਉਂਦੇ ਆ ਆਪਾਂ ਬਾਜੀ ਦੇ ਟਾਈਮ 'ਚ ਲਾਉਂਦੇ ਆ, ਜਿੱਕਣਾ ਕੱਜ ਸਾਂਭਿਆ ਵਾ ਰਾਤ ਨੂੰ, ਕੱਲ੍ਹ ਨੂੰ ਛੱਡਣਾ ਹੈ, ਰਾਤ ਨੂੰ ਲਾਉਂਦੇ ਜਿਹੜਾ, ਕਿਆ ਉਹ ਆਲੂ ਬੁਖਾਰਾ ਬਾਜੀ ਦੇ ਪਹਿਲਾਂ ਵੀ ਲਾਉਣਾ ਚੰਗਾ ਹੈ ਜਾਂ ਉਹੀ ਟਾਈਮ ਲਾਉਣਾ ਜ਼ਰੂਰੀ ਹੈ? ਕਿਉਂਕਿ ਉਹ ਚੀਜ਼ ਆ ਜਿਹੜੀ, ਉਹ ਜਿਹੜੀ ਦਵਾਈ ਕੋਈ ਵੀ ਚੀਜ਼ ਅੰਦਰ ਠੰਡਕ ਦੇਣੀ ਆ, ਉਹ ਮੌਕੇ ਪਰ ਯਾਰ ਕਾਫੀ ਕੁਛ ਅੱਜ ਕੱਲ੍ਹ ਵੀਰ ਕਿਆ ਕਰਦੇ ਆ, ਮੌਕੇ 'ਤੇ ਕਬੂਤਰ ਨੂੰ ਬਹੁਤ ਕੁਛ ਦੇਣ ਲੱਗ ਜਾਂਦੇ ਆ ਕਿਸੇ ਦੀਆਂ ਗੱਲਾਂ 'ਚ ਆ ਕੇ। ਕਿਆ ਉਹ ਆਲੂ ਬੁਖਾਰਾ ਆਪਾਂ ਨੂੰ ਰਾਤ ਨੂੰ ਲਾਉਣਾ ਚਾਹੀਦਾ ਜਾਂ ਉਹ ਦਿਨ ਮਾ ਲਾਉਣਾ ਚਾਹੀਦਾ?
ਮਤਲਬ ਸਹੀ ਟਾਈਮ ਕੀ ਆ ਆਲੂ ਬੁਖਾਰੇ ਦਾ?
ਹਾਂ।
ਆਲੂ ਵਗੈਰਾ ਦਾ ਟਾਈਮ ਤਾਂ ਜੀ ਦੇਖੋ ਰਾਤ ਨੂੰ ਵੀ ਲੱਗ ਜਾਂਦਾ ਜੀ। ਇਹ ਹਰੜ ਹੋ ਗਈ, ਇਹ ਹੋ ਗਈ, ਇਹਦਾ ਜਲਾਬ ਵੀ ਲੱਗ ਜਾਂਦਾ, ਇਹਦਾ ਰਾਤ ਨੂੰ ਲੱਗ ਜਾਂਦਾ ਜੀ।
ਹੂੰ ਹੂੰ
ਗੇੜੇ ਵਾਲੇ ਤੇ ਵੀ ਕਈ ਲਾ ਦਿੰਦੇ ਨੇ ਜੀ। ਇਹ ਅਲੱਗ-ਅਲੱਗ ਆਪਣਾ ਹਿਸਾਬ ਆ ਜੀ ਸਾਰਿਆਂ ਦਾ, ਹਰੇਕ ਦਾ ਜੀ।
ਹੂੰ। ਹਾਂ, ਜਿਹਨੂੰ ਫਿੱਟ ਬੈਠ ਗਿਆ ਜਿਹੜਾ।
ਹਾਂਜੀ, ਹਰੇਕ ਦਾ ਅਲੱਗ-ਅਲੱਗ ਆਪਣਾ ਆਪਣਾ ਹਿਸਾਬ ਆ ਜੀ।
ਇਹ ਤਾਂ ਗੇਮ ਆ ਯਾਰ, ਜਿੱਦਾਂ ਨੂੰ ਲੋਟ ਆ ਕਿੱਦਾਂ ਚਲਾ ਲਵੇ ਅਗਲਾ,
ਹੂੰ।
ਇਹ ਹੱਥ ਟਕਾਈ ਦੀ ਗੱਲ ਆ ਵੀਰੇ, ਇਹ ਜਿਹੜਾ
ਇਹ ਤਾਂ ਟਕਾਈ ਦੀ ਗੱਲ ਆ ਬਸ।
ਹਾਂ, ਇਹ ਵੀਰੇ ਜਿੱਕਣ ਇਹ ਗੱਲ ਇੱਥੇ ਆ ਜਾਂਦੀ ਆ ਗੱਲ ਇਹ, ਕਿਉਂਕਿ ਜਿਹੜੇ ਬੰਦੇ ਨੇ ਜਿੱਦਾਂ ਕਬੂਤਰ ਸਾਂਭਿਆ ਪਿਆ, ਉਹ ਬੰਦਾ ਇੱਕ ਨਾ ਆਪਣੇ ਦਿਮਾਗ 'ਚ ਕਾਪੀ ਕਰ ਲੈਂਦਾ ਚੀਜ਼ ਨੂੰ ਵੀ ਮੈਂ ਕਿੱਦਾਂ ਸਾਂਭਿਆ।
ਜਾਨਵਰ ਜਿੱਥੇ ਕਿ ਟਿਕ ਗਿਆ, ਲੱਗ ਗਿਆ, ਬਸ ਉਹਦੇ ਹਿਸਾਬ ਜੀ। ਇੱਕ ਵੀਰੇ ਮੇਨ ਗੱਲ ਇਹ ਆ, ਜਾਨਵਰ ਦੀ ਤੁਹਾਡੀ ਗਰਮੀ ਕੱਢੀ ਹੋਊਗੀ ਚੰਗੀ ਐਨ, ਗਰਮੀ ਨਹੀਂ ਜਾਨਵਰ ਪੂਰਾ ਦਿਹਾੜੀ ਮਾਰ ਦੂ ਤੁਹਾਡਾ, ਬਾਜੀ ਨਿਬੇੜ ਦੂ ਜਾਨਵਰ
ਹਾਂ,
ਹਾਂ,
ਪੂਰਾ।
ਬਾਜੀ ਨਿਬੇੜ ਦੂੰਗਾ।
ਤੇ ਉਹ ਨਾ ਜਿਹੜਾ ਚੀਜ਼ ਆ।
ਜਿਹੜਾ ਜਾਨਵਰ ਤੁਹਾਡੇ ਮਿਹਦੇ 'ਚ ਗਰਮੀ ਪੈ ਗਈ, ਬੱਠਾਂ ਮਾਰੂ, ਹਰੀਆਂ ਮਾਰੂ, ਪਤਲੀਆਂ ਮਾਰੂ ਵੀਰੇ, ਉਹ ਤੁਹਾਡੇ ਮਿਹਦੇ 'ਚ ਨੁਕਸ ਪੈ ਜੂ, ਜਾਨਵਰ ਖੁਰਾਕ ਵੀ ਨਹੀਂ ਛੇਤੀ ਚੱਕੂ।
ਹਾਂ, ਸਹੀ ਗੱਲ ਆ, ਸਹੀ ਗੱਲ ਆ।
ਨਹੀਂ ਜਾ।
ਸਵੇਰ ਤੱਕ ਵੀਰੇ ਉਵੇਂ ਰੱਜਿਆ ਬੈਠਾ, ਰਿਹਾਇਸ਼ ਰੱਖੀ ਬੈਠਾ ਹੋਊਗਾ ਜਾਨਵਰ ਵੀਰੇ।
ਠੀਕ ਹੈ ਜੀ, ਠੀਕ ਆ।
ਘਰੇ ਜਿਹੜਾ ਜਾਨਵਰ ਡਾਵਾ 12 2 3 ਵਜੇ ਤੱਕ ਘਰੇ ਹੀ ਉੱਡੀ ਜਾਂਦਾ, ਮੱਚੀ ਜਾਂਦਾ, ਉਹ ਵੀਰੇ ਇੰਨਾ ਕਾਮਯਾਬ ਨਹੀਂ ਗਾ।
ਹੂੰ।
ਇਹਨਾਂ ਦਿਨਾਂ 'ਚ
ਠੀਕ ਆ, ਜਿਹੜਾ ਤੇਰਾ ਵੀਰੇ 10 ਵਜੇ ਨੂੰ ਸਿੱਧਾ ਟਾਂਕੀ ਨੂੰ ਹੁੰਦਾ 12 ਵਜੇ।
ਭਾਜੀ, ਇਹਨਾਂ ਦਿਨਾਂ ਵਿੱਚ ਫਿਰ ਕਬੂਤਰ ਕਿੱਦਾਂ ਉਡਾਇਆ ਜਾ ਸਕਦਾ ਇਹਨਾਂ ਦਿਨਾਂ ਵਿੱਚ?
ਹਾਂ
ਹੁਣ ਜਿੱਦਾਂ ਹੁਣ ਆਪਾਂ ਕਬੂਤਰ ਉਡਾਉਂਦੇ ਆ, ਇਹਨੂੰ ਕੋਈ ਪਾਣੀ ਦੇਣ ਦੀ ਲੋੜ ਹੈਗੀ ਆ ਜਾਂ ਕਬੂਤਰ ਇਦਾਂ ਹੀ ਉੱਡਦਾ ਆਪਣਾ?
ਕਿਵੇਂ ਮਤਲਬ ਵੀਰੇ? ਵੀਰੇ ਗੇੜੇ ਵਾਲਿਆਂ ਨੂੰ ਤਾਂ ਪਾਣੀ ਲੱਗਦਾ ਹੀ ਆ ਯਾਰ, ਡਾਰੀਆਂ ਤੇ ਕੱਢਣੇ ਆ।
ਹਾਂ।
ਠੀਕ ਆ,
ਪਹਿਲਾਂ ਤਾਂ 12 13 ਡਾਰੀਆਂ ਸੁੱਕੀਆਂ ਕਰਾਓ, ਉਹ ਤੋਂ ਬਾਅਦ ਤਾਂ ਵੀਰੇ ਯਾਰ ਬਾਜੀ ਤੁਹਾਡੇ ਪਤਾ ਵਾ ਆਹ ਹਿਸਾਬ ਨਾਲ ਹੈਗੀ ਆ, ਉਹਦੇ ਬੰਦੀਆਂ ਪਾ ਕੇ ਪਾਣੀ।
ਠੀਕ ਆ, ਠੀਕ ਆ। ਬਾਕੀ ਭਾਜੀ ਜਿਹੜਾ ਆਪਾਂ ਹੁਣ ਕਬੂਤਰ ਨੂੰ ਖੁਰਾਕ ਪਾਉਂਦੇ ਆ, ਜਿਹੜੀ ਸਿਆਲਾਂ ਦੀ ਖੁਰਾਕ ਪਾਉਂਦੇ ਆ, ਸਿਆਲ ਵਿੱਚ ਕਿਆ ਕਿਆ ਖੁਰਾਕ ਦੇ ਸਕਦੇ ਆਪਾਂ ਜਾਨਵਰ ਨੂੰ?
ਸਿਆਲ 'ਚ ਤਾਂ ਵੀਰੇ ਦੇਖੋ ਜਿਹੜੇ ਬੜੇ ਜੋੜੇ ਵਾਲੇ ਆ, ਉਹਨਾਂ ਨੂੰ ਤਾਂ ਆ ਗਿਆ ਬਾਜਰਾ ਹੋ ਗਿਆ, ਕਣਕ ਹੋ ਗਈ ਵੀਰੇ, ਜਿਹੜੀਆਂ ਦਾਲਾਂ ਮਿਕਸ ਹੋ ਗਈਆਂ, ਛੋਲੇ ਹੋ ਗਏ, ਲੱਲਾ ਭੱਬਾ, ਜਿਹੜਾ ਜਾਨਵਰਾਂ ਨੂੰ ਬੜੇ ਆ ਜੋੜੇ ਵਾਲਿਆਂ ਨੂੰ ਜੋ ਮਰਜ਼ੀ ਪਾਈਏ ਉਹਦਾ ਕੋਈ ਚੱਕਰ ਨਹੀਂ ਹੈਗਾ।
ਹੂੰ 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 ਹੂੰ।
ਪਰ ਸਰੋਂ ਨਹੀਂ ਬਾਹਲੀ ਪਾਉਣੀ ਹੈਗੀ, ਸਰੋਂ ਵੀਰੇ ਜ਼ਿਆਦਾ ਬੱਚਿਆਂ ਦੇ ਹਜਮ ਨਹੀਂ ਹੁੰਦੀ,
ਹਜਮ ਨਹੀਂ ਹੁੰਦੀ,
ਅੱਛਾ।
ਪੋਟੇ ਰੋਕ ਲੈਂਦੇ, ਜਾਮ ਹੋ ਜਾਂਦੇ ਆ, ਪਾਣੀ ਇੰਨਾ ਸਿਆਲਾਂ 'ਚ ਦਿੰਦੇ ਨਹੀਂ ਹੈਗੇ, ਬੱਚੇ ਮਰਨ ਲੱਗ ਜਾਂਦੇ ਆਕੜ ਕੇ ਵੀਰੇ।
ਕਬੂਤਰ ਦੇ ਵੀ ਨਹੀਂ ਹਜਮ ਹੁੰਦੀ।
ਠੀਕ ਹੈ ਜੀ।
ਉੱਡਣੇ ਵਾਲੇ ਜਾਂ ਗੇੜੇ ਵਾਲਿਆਂ ਨੂੰ ਵੀਰੇ ਇਕੱਲੇ ਦਾਣੇ ਤੇ ਵੀਰੇ ਬਦਾਮ ਹੋ ਗਏ ਬਸ, ਦੋ ਹੀ ਚੀਜ਼ਾਂ ਦੇ ਜਾਨਵਰ ਗੇੜੇ ਵਾਲਿਆਂ ਨੂੰ, ਇਹਨਾਂ ਨੂੰ ਵੀਰੇ ਸਰੋਂ ਨਹੀਂ ਪੈਂਦੀ ਹੈਗੀ ਬਾਅਦੋਂ।
ਠੀਕ ਆ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਆ।
ਹਾਜ਼ਮ ਲੇਟ ਹੁੰਦੀ ਆ ਉਹ।
ਹਾਂ, ਇਹ ਪਚਦੀ ਘੱਟ ਆ ਵੀਰੇ ਯਾਰ ਗੇੜੇ ਵਾਲਿਆਂ ਨੂੰ।
ਹੁਣ ਫਿਰ ਤੁਸੀਂ ਹੁਣ ਦੀ ਖੁਰਾਕ ਕਿਆ ਪਾਉਂਦੇ ਭਾਜੀ?
ਇਹ ਵੀਰੇ ਨਾਰਮਲ ਦਾਣੇ ਆ, ਬਦਾਮ ਬਸ।
ਬਦਾਮ ਔਰ ਦਾਣੇ ਹੀ ਪਾਉਂਦੇ ਹੁਣ।
ਹਾਂ ਵੀਰੇ ਨਾਰਮਲ।
ਠੀਕ ਆ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ।
ਬਾਕੀ ਸਾਰਿਆਂ ਦਾ ਵੀਰੇ ਆਪਣਾ ਆਪਣਾ ਹਿਸਾਬ ਆ,
ਅੱਡੋ ਅੱਡੀ ਸੁਭਾਅ ਹੁੰਦਾ, ਚਲੋ
ਬਸ ਬਸ
ਠੀਕ ਆ ਵੀਰੇ।
ਹਰੇਕ ਦਾ
ਉਹਨੂੰ ਜਿਹੜਾ ਫਿੱਟ ਬੈਠ
ਜਿਹਨੇ
ਆਪਣਾ ਆਪਣਾ, ਜਿਸ ਨੂੰ ਜੋ ਚੀਜ਼ ਫਿੱਟ
ਗਿਆ।
ਹੈਲੋ,
ਬੈਠ ਗਈ।
ਹੁਣ ਕਈ ਰੋਟੀਆਂ ਭੋਰ ਕੇ ਬਥੇਰਾ ਲੱਲਾ ਭੱਬਾ ਰਲਾ ਕੇ ਪਾਉਂਦੇ ਨੇ ਵੀਰੇ ਯਾਰ, ਦਾਣੇ
ਆ ਗਏ, ਆ ਕੇ ਬਹਿ ਗਏ, ਛੱਤੀ ਬਹਿ ਗਏ ਹੁਣ।
ਹੂੰ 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 ਹੂੰ
ਪਾਉਂਦੇ ਨੇ, ਇਹ ਆ ਅਲੱਗ-ਅਲੱਗ ਹਰੇਕ ਦਾ ਹਿਸਾਬ ਆ। ਹੁਣ ਬੰਦੇ ਮੈਂ ਦੇਖਿਆ ਕਈ ਥਾਲਾਂ 'ਚ ਪਾ ਕੇ ਭਈਏ ਦੇ ਮਹਾਰਾਸ਼ਟਰ ਦੇ ਬੰਦੇ ਨੇ ਰੱਖੇ ਵਿਚਾਰਿਆਂ ਦੇ ਦੇਖਿਆ ਉੱਧਰ ਮੈਂ, ਉਹ
ਇਹ ਨਹੀਂ ਪਾਣੀ ਨਾ ਦੇਣਾ, 10 ਮਿੰਟ ਬਾਅਦ ਕਿਤੇ ਪਾਣੀ ਦੇਣਾ, ਸਵੇਰ ਦੇ ਉੜੇ ਪਏ ਕਬੂਤਰ, ਪਾਣੀ ਦੇਣਾ ਹੀ ਹੈਗਾ।
ਹੂੰ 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 ਹੂੰ।
ਚੌਲ ਖਾਂਦੇ ਖਾਂਦੇ ਨਾਲ ਯਾਰ ਵੀਰੇ ਹੱਥਾਂ ਦੇ ਖਿਲਾ ਲੈਂਦਾ, ਸਾਰੇ ਸਬਜ਼ੀ ਰੋਟੀ ਵੀ ਨਾਲ ਖਾਂਦੇ ਨੇ, ਉਹ ਹੱਥਾਂ 'ਚ ਗਝਾਏ ਹੋਏ ਨੇ ਉਹ।
ਹਾਂ
ਅੱਛਾ ਜੀ।
ਹੁਣ ਆਪਣੇ ਦੇਖ ਲਓ ਜੀ, ਆਹ ਘਰਾਂ ਵਾਲੇ ਨੇ ਬਾਜ਼ੀਆਂ ਛੱਡਦੇ ਆ, ਦਾਣਾ ਪਾਣੀ ਸਾਰਾ ਕੁਛ ਜੋ ਖੁਰਾਕ ਤੇ ਲਾ ਲਓ ਉਹੀ ਆ, ਜਿੰਨਾ ਨਿਆਣਾ ਬੱਚਾ ਗਝਾ ਲਓਗੇ ਉਹੀ ਖਾਊ।
ਹਾਂ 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 ਹਾਂ,
ਹੂੰ
ਹੁਣ ਨਿਆਣੇ ਕਈ ਬਦਾਮਾਂ ਤੇ ਗਝਾ ਲੈਂਦੇ ਆ, ਬਦਾਮ ਚੱਕਦੇ ਆ ਕਈ। ਹੁਣ ਆਹ ਦਸਪੁਰ ਸਾਹਿਬ ਨੇ ਵਿੱਚ ਵੀਰੇ ਮੈਲੇ ਲੱਗਦੇ ਨੇ, ਹੱਥਾਂ ਨਾਲ ਬਦਾਮ ਦਿੱਤੇ ਹੋਏ ਨੇ ਇਹਨਾਂ ਨੂੰ।
ਉਹ ਪਾਣੀ ਨਾ ਦਈ ਹਾਲੇ।
ਹੂੰ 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 ਹੂੰ।
ਹਾਂ, ਪਾਣੀ ਅੱਧੇ ਘੰਟੇ ਬਾਅਦ ਬਣਾਈ, ਘੰਟੇ ਬਾਅਦ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ। ਬਾਕੀ ਮਿਹਨਤ ਨਾਲੇ ਫਲ ਲੱਗਦੇ ਬਾਈ, ਮਿਹਨਤ ਨੂੰ।
ਤੇ ਬਾਈ ਅੱਜ ਬਾਈ ਕੋਲ ਆ ਕੇ ਬਹੁਤ ਵਧੀਆ ਲੱਗਿਆ, ਕਿਉਂਕਿ ਗੱਲਬਾਤ ਕਰੀ ਅਸੀਂ ਹਨਾ, ਕਬੂਤਰ ਦਿਖਾਏ ਬਾਈ ਦੇ ਹਨਾ, ਜੋ ਵੀ ਬਾਈ ਦੀ ਜੋ ਵੀ ਤੁਹਾਨੂੰ ਦੱਸਿਆ, ਕੋਈ ਪੜਦਾ ਹੀ ਰੱਖਿਆ, ਹਰੇਕ ਗੱਲ ਤੁਹਾਡੇ ਕੋਲ ਸ਼ੇਅਰ ਕਰੀ ਆ ਹਨਾ।
ਬਾਬਾ ਪਾੜੇ ਦਾ ਬੜੇ ਰਹਿਣ ਦੇ। ਠੀਕ ਆ, ਠੀਕ ਠੀਕ ਆ, ਠੀਕ, ਚੰਗਾ।
ਤੇ ਬਾਈ ਬਹੁਤ ਹੀ ਚੰਗਾ ਲੱਗਿਆ। ਤੇ ਬਾਈ ਨੂੰ ਕਿਉਂਕਿ ਬਾਈ ਅਸੀਂ ਵੀ ਹੁਣ ਜਾਣਾ ਥੋੜਾ ਦੂਰ ਆ ਵੀਰ, ਤੇ ਵੀਰ ਤੋਂ ਹੁਣ ਮੰਗਦੇ ਆ ਇਜਾਜ਼ਤ ਆਪਾਂ।
ਹਾਂ,
ਤੇ ਬਹੁਤ ਚੰਗਾ ਲੱਗਿਆ ਵੀਰ ਕੇ ਮਿਲ ਕੇ ਸਾਨੂੰ।
ਕੋਈ ਚੀਜ਼ਾਂ ਦਾ, ਕੋਈ ਖਾਣ ਪੀਣ ਦਾ, ਕੋਈ ਕਬੂਤਰਾਂ,
ਠੀਕ ਆ ਭਾਜੀ, ਠੀਕ।
ਕੋਈ ਨਹੀਂ ਉਹਦਾ।
ਕੋਈ ਚੀਜ਼ ਦਾ ਯਾਰ ਵੀਰੇ ਕੋਈ ਕਿਸੇ ਦਾ ਭੁੱਖਾ ਨਹੀਂ ਹੁੰਦਾ, ਕੋਈ ਲਾਲਚ ਨੂੰ ਨਹੀਂ ਆਉਂਦਾ, ਇੱਕ
ਇਹ ਤਾਂ
ਸਿਰ ਚੱਲ
ਪਿਆਰ ਆ।
ਸਹੀ ਗੱਲ
ਗੱਲ ਪਿਆਰ ਦੀ ਹੁੰਦੀ ਵੀਰੇ।
ਆਪਣੇ ਕੋਲੇ ਵੀਰੇ ਆ ਜਾਵੇ ਬੰਦਾ, ਕੋਈ ਨਹੀਂ ਗੁੰਜਾਇਸ਼ ਹੈਗੀ ਛੱਡਣ ਨੂੰ ਬਾਜ਼ੀਆਂ,
ਕਹ ਦਾਣੇ ਦਾਣੇ ਪਰ।
ਹੂੰ।
ਜਾਨਵਰ ਖੁਰਾਕ ਲੱਗੀ ਸਾਰਾ ਕੁਝ ਗੇੜਿਆਂ ਤੇ ਛੱਡਣਾ, ਆਪਣੇ ਨਾਲ ਵੀਰੇ ਸੰਪਰਕ ਕਰ ਲਏ, ਨੰਬਰ ਦੇ ਦਾਂਗੇ ਵਿੱਚ ਵੀਰੇ, ਬੰਦਾ ਜਾਨਵਰ ਦਿਲ ਖੋਲ ਕੇ ਬਾਜ਼ੀਆਂ ਛੱਡੇ, ਆਪਾਂ ਦਵਾਂਗੇ ਵੀਰੇ।
ਠੀਕ ਆ, ਠੀਕ ਆ ਭਾਜੀ, ਠੀਕ ਆ, ਠੀਕ।
ਹੋਰ ਦੱਸੋ, ਆਪਾਂ ਪੂਰਾ ਬੰਦੇ ਬਾਜ਼ੀਆਂ ਛੱਡਣ ਯਾਰ, ਆਪਾਂ ਪੂਰਾ ਸਹਿਯੋਗ ਦੇਵਾਂਗੇ ਬੰਦੇ ਨਾਲ।
ਬਾ ਵੀਰੇ ਇਹੀ ਹੁੰਦਾ ਯਾਰ,
ਆਪਾਂ ਵੀਰੇ ਬਹੁਤ ਮਤਲਬ ਤਰੱਕੀ ਕਰੀ ਆ ਇਹਨਾਂ ਮਗਰ, ਕਬੀਲਦਾਰ ਬੰਦੇ ਆ ਵੀਰੇ ਬਹੁਤ, ਆਪਾਂ ਉਹ ਕਰਿਆ ਵਾ, ਸਾਰਿਆਂ ਨੂੰ ਸਮਝਦੇ ਆ ਵੀ ਕਿਵੇਂ
ਠੀਕ ਆ ਜੀ।
ਸਹੀ ਗੱਲ ਆ।
ਬੰਦੇ ਘਮਾਦੇ
ਨਹੀਂ ਨਹੀਂ ਬਾਈ, ਬਹੁਤ
ਤੇ ਵੀਰੇ ਕਬੂਤਰ ਵਾਲੇ ਕੋਲ ਟਾਈਮ ਹੀ ਨਹੀਂ ਹੁੰਦਾ ਯਾਰ ਬੰਦੇ
ਸ਼ੌਂਕ ਪੂਰੇ ਕਰਦੇ ਆ।
ਬਹੁਤ ਸੋਹਣੇ ਜਾਨਵਰ ਆ ਬਾਈ।
ਕੋਲ ਵਿੱਚ, ਕਿਉਂਕਿ ਉਹ ਬੰਦੇ ਨੇ ਬਾਈ ਦੇਖੋ ਮਿਹਨਤ ਇਹਦੇ 'ਤੇ ਕਰਨੀ ਆ, ਉਹ ਬੰਦੇ ਕੋਲ ਟਾਈਮ ਨਹੀਂ ਹੁੰਦਾ, ਕਿਉਂਕਿ ਘਰ ਪਰਿਵਾਰ ਦੇ ਸਾਰੇ ਬੰਦੇ ਆ।
ਮੈਂ ਵੀਰੇ ਖੁਦ ਰੇਹੜੀਆਂ ਲਾ ਕੇ ਮੈਂ ਇਹਨਾਂ ਨੂੰ ਵੀ ਸਾਂਭਦਾ ਵੀਰੇ, ਸਵੇਰੇ ਸਾਂਭ ਕੇ ਜਾਂਦਾ, ਸਬਜ਼ੀ ਦੀਆਂ ਰੇਹੜੀਆਂ, ਲੈਮਨ ਕਤੀਰਾ ਗੂੰਦ ਸਾਰਾ ਕੁਝ ਲਾਉਣਾ ਪਿਆ, ਆ ਕੇ ਫੇਰ ਵੀਰੇ ਇਹਨਾਂ ਨੂੰ ਸਾਂਭਦਾ ਵਾਂ।
ਹੂੰ
ਤੇ ਬਾਈ ਕਬੂਤਰ ਵਾਲੇ
ਹੂੰ
ਮੈਂ ਰਾਤ ਨੂੰ ਫੇਰ ਇਹਨਾਂ ਦੇ ਵਿੱਚ ਵੜਿਆ ਰਹਿਣਾ ਵੀਰੇ,
ਮਾੜੇ ਹੁੰਦੇ ਹੀ ਨਹੀਂ ਯਾਰ, ਕਬੂਤਰਾਂ ਵਾਲੇ ਨੂੰ ਮਾੜੇ ਅਸੀਂ ਕਹਿੰਦੇ ਨਹੀਂ, ਕਿਉਂਕਿ ਬਾਈ ਕੁਛ ਕੁ ਬੰਦੇ ਜਿੱਕਣਾ ਕਿ ਨਾ ਵਿੱਚ ਨੂੰ ਪੈ ਕੇ ਚਲੋ ਕਰ ਦਿੰਦੇ ਕਿਸੇ ਕੋਲ, ਉਹ ਬੰਦਾ ਕਹਿ ਦਿੰਦਾ। ਤੇ ਬਾਈ ਕਬੂਤਰਾਂ ਵਾਲੇ ਕੋਲ ਟਾਈਮ ਯਾਰ ਦੇਖੋ, ਬੰਦਾ ਇੱਕ ਤਾਂ ਦਿਹਾੜੀ ਛੱਡਦਾ ਆਪਣੀ ਕੰਮ ਦੀ, ਇੱਕ ਕੋ ਐਂਟਰੀ ਲਾਉਂਦਾ ਤੇ ਉਡਾਉਂਦਾ, ਉਹਦੇ 'ਚ ਧਿਆਨ ਹੁੰਦਾ ਦੂਏ ਪਿੰਡ ਜਾ ਕੇ ਵੀ। ਤੇ ਬਾਈ ਉਹਦੇ ਕੋਲ ਟਾਈਮ ਇੰਨਾ ਹੁੰਦਾ ਹੀ ਨਹੀਂ ਯਾਰ ਕਿ ਉਹ ਕਿਸੇ ਦੀ ਧੀ ਜਾਂ ਕੁਛ ਵੀ ਕਿਸੇ ਨੂੰ ਕਹਿ ਦੇਵੇ, ਬੁਰਾ ਕਹਿ ਦੇਵੇ, ਕਿਸੇ ਕੇ ਲੜਾਈ ਕਰ ਲਵੇ।
ਹੂੰ ਹੂੰ। ਹੁਣ ਜਿਹੜਾ ਇੱਕ ਤੁਹਾਨੂੰ ਹੋਰ ਵੀ ਦੱਸ ਦਿੰਦੇ ਆ, ਇੱਕ ਗੱਲ ਤੁਹਾਨੂੰ ਹੋਰ ਵੀ ਦੱਸਦੇ ਆ, ਇਹਦੇ ਨਾਲ ਜਿਹੜਾ ਬੰਦੇ ਨੇ ਜਾਨਵਰ ਰੱਖੇ ਵੇ ਨਾ ਵੀਰੇ, ਉਹ ਤਾਂ ਉਹਦੇ ਕੋਲ ਤਾਂ ਮਤਲਬ ਟਾਈਮ ਹੀ ਨਹੀਂ ਹੁੰਦਾ ਕਬੂਤਰ ਤੋਂ ਥੱਲੇ ਉਤਰਨ ਦਾ।
ਠੀਕ ਨੀ? ਉਹ ਜਨਾਨੀਆਂ ਬਾਈ ਲੜਦੀਆਂ ਰਹਿੰਦੀਆਂ, ਤਾਂ 50 ਫੋਨ ਆ ਗਏ ਬੈਠੇ ਬੈਠੇ ਨੂੰ ਵੀ ਚਾਹ ਪਾਣੀ ਪੀ ਲਓ, ਉੱਤੇ ਬੈਠੇ ਹੋ।
ਉਹ
ਹਾਂ
ਮੈਂ ਕਹਿੰਦਾ ਵੀਰੇ ਅੱਜ ਪਰਿਵਾਰ ਨੂੰ ਟਾਈਮ ਨਹੀਂ ਦਿੱਤਾ।
ਤਾਂ ਬੰਦਾ ਨਸ਼ੇ ਤੋਂ ਵੀ ਬਚਦਾ ਏ, ਨਸ਼ੇ ਤੋਂ ਵੀ ਬਚਦਾ, ਹੋਰ ਚੀਜ਼ਾਂ ਤੋਂ ਵੀ
ਯਾਰ ਅਸੀਂ ਅੱਜ
ਨਹੀਂ
ਬਹੁਤ
ਵਿਹਲੇ ਤੇ ਅਸੀਂ
ਨਹੀਂ ਨਹੀਂ, ਆਪਣਾ ਖੁਦ ਵੀਰੇ ਮਾਨ ਗੋਦਾ ਆਪਣਾ ਬੰਦਾ ਦਿਲੋਂ ਲੈ ਗਿਆ ਯਾਰ।
ਬਚਿਆ ਰਹਿੰਦਾ ਜਿਹਨੇ ਜਾਨਵਰ ਰੱਖੇ ਵੇ।
ਬੰਦੇ ਨੇ ਥੋੜਾ ਜਿਹਾ ਕਹਿਤਾ ਸੀ ਵੀ ਆਹ ਗਲਤ ਗੱਲ ਆ।
ਨਾ ਨਾ ਗਲਤ ਕਿਹਾ ਬੰਦਾ।
ਨਹੀਂ, ਉਹ ਬੰਦੇ ਦਾ ਆਪਾਂ ਫੁੱਲ ਇੰਨਾ ਮਾਣ ਕਰਦੇ
ਹੂੰ ਹੂੰ ਹੂੰ
ਕਬੂਤਰਬਾਜ਼ ਬੰਦਾ ਯਾਰ ਬਹੁਤ।
ਸੀਗੇ ਆਪਣੇ ਵੀਰੇ, ਆ ਘਰ ਦੇ ਨੇ ਆ ਦੁਕਾਨਾਂ ਤੇ ਵੀ ਸਾਰਾ ਆਪਣਾ ਮਾਨ ਲਿਖਿਆ ਹੋਇਆ ਸੀ, ਪਰ
ਸਹੀ ਗੱਲ
ਹੂੰ ਹੂੰ ਹੂੰ।
ਆਪਾਂ ਯਾਰ ਹੁਣ ਬੰਦੇ ਨੂੰ ਮੰਨਦੇ ਨਹੀਂ, ਲੈ ਗਿਆ ਦਿਲੋਂ ਥੋੜਾ ਜਿਹਾ ਆਪਣੇ।
ਹੁੰਦਾ ਯਾਰ, ਦੁੱਖ ਹੁੰਦਾ।
ਭਾਜੀ ਮਾੜਾ ਹੁਣ ਪਤਾ ਕਿਆ ਜੀ, ਦੁੱਖ ਲੱਗਦਾ ਏ ਜਦੋਂ ਕੋਈ ਵੀ ਆਪਣਾ ਇੰਨਾ ਆਪਾਂ ਕਿਸੇ ਨੂੰ ਪਿਆਰ ਕਰਦੇ ਆ, ਉਹ ਬੰਦਾ ਇੱਦਾਂ ਆਪਣਾ ਉਹ ਕਰਦਾ ਨਾ।
ਹਾਂ,
ਇਹ ਤਾਂ ਸ਼ੌਂਕ ਆ ਸਾਡਾ, ਨਾਲੇ ਸ਼ੌਂਕ ਦਾ
ਸ਼ੌਂਕ ਹੈ ਯਾਰ।
ਸਾਡੇ ਕੋਲ ਟਾਈਮ ਨਹੀਂ ਯਾਰ, ਕਿਉਂਕਿ ਬਾਈ ਬੰਦੇ ਕੋਈ ਵੀ ਕਬੂਤਰਬਾਜ਼ ਯਾਰ, ਉਹਦੇ ਕੋਲ ਇੰਨਾ
ਕੋਈ ਮੁੱਲ ਨਹੀਂ।
ਪਰ ਕਬੂਤਰਬਾਜ਼ ਬੰਦਾ ਬਹੁਤ ਵਧੀਆ ਹੁੰਦਾ ਯਾਰ,
ਟਾਈਮ ਨਹੀਂ ਹੈਗਾ ਕਿ ਯਾਰ ਕੋਈ ਕਿਸੇ ਖਾਤਰ
ਵਧੀਆ ਹੁੰਦੇ
ਸੱਚਾ ਹੁੰਦਾ ਉਹ।
ਮੈਂ ਇਹਦੇ ਸਿਰੋਂ ਵੀਰੇ ਬੰਦੇ ਇੰਨੇ ਇੰਨੇ ਬਣੇ ਬੈਠੇ ਨੇ।
ਆ, ਮੇਨ ਗੱਲ ਉਹਨਾਂ ਕੋਲ।
ਲੈ
ਹੂੰ।
ਉਹ ਮੋਰ ਬੱਪੀਆਂ ਵਾਲਾ ਤਾਂ ਇੰਨਾ ਬੰਦੇ ਦਾ ਨਾਂ ਚੱਲਦਾ ਨਾ ਜੀ।
ਇਹ ਤਾਂ ਹਾਂ
ਸਹੀ ਗੱਲ ਆ ਬਾਈ, ਸਹੀ ਗੱਲ ਆ।
ਉਹ ਦੇਖ ਲਓ ਉਸਤਾਦ ਬੰਦੇ ਨੇ ਜੀ, ਉਹ ਕਿੰਨੇ ਗਰੀਬੀ 'ਚ ਉੱਠ ਕੇ ਅੱਜ ਕਿੱਥੇ ਲੱਖਾਂ ਕਰੋੜਾਪਤੀ ਬਣੇ ਬੈਠੇ ਆ,
ਹੂੰ
ਸਹੀ ਗੱਲ ਆ, ਸਹੀ ਗੱਲ, ਕਬੂਤਰਾਂ ਦੇ ਸਿਰ ਤੇ।
ਉਹ ਇਹਨਾਂ ਦੇ ਸਿਰ ਤੇ ਬੈਠੇ ਆ। ਲੋਕ ਕਹਿੰਦਾ ਯਾੜ ਭਾਲਦੇ ਆ ਵੀਰੇ ਆਪਣਾ।
ਨਹੀਂ ਨਹੀਂ,
ਨੋ ਹਾਂ ਮਾੜੇ
ਹੁਣ ਜਿਹਦੀ ਔਲਾਦ ਮਾੜੀ ਨਿਕਲ ਜਾਂਦੀ ਆ, ਉਹ ਇਹਨਾਂ ਨਾਲੋਂ ਮਾੜੇ ਹੁੰਦੇ
ਹਾਂ ਉਹ ਇਹਨਾਂ ਨਾਲ ਵੀ ਮਾੜੇ ਉਹ ਤਾਂ।
ਆ ਹੋਰ ਕਿਆ।
ਜਿਹੜੇ ਸਮੈਕੀ ਇਹਦਾ ਯਾਰ ਖਾਂਦੇ ਪੀਂਦੇ ਵੀ ਨਹੀਂ ਕੁਛ, ਜਿਹੜੇ ਸਮੈਕੀ ਭੈਣ ਚੋ ਚੱਟੇ ਘਰ ਬਰਬਾਦ ਕਰ ਦਿੰਦੇ ਨੇ ਉਹ।
ਹਾਂ
ਹਾਂ
ਸਹੀ ਗੱਲ ਆ, ਸਹੀ ਗੱਲ ਆ ਭਾਈ। ਚਲੋ ਇਹ ਤਾਂ ਇੱਕ ਗੱਲਾਂ ਹੁੰਦੀਆਂ ਨੇ, ਕਹਿ ਦਿੰਦੇ ਹਨਾ।
ਇਹਦਾ ਵੀਰੇ ਸ਼ਾਮ ਤੱਕ ਦੇਖੀ ਜਾਂਦਾ ਖੁੱਡਿਆਂ 'ਚ ਟਾਕੀ ਨੇ ਚਿਪਕ ਵੀ ਕਦ ਆਵੇ ਕਦ ਸਾਨੂੰ ਪਾ
ਹਾਂ। ਹੂੰ।
ਹਾਂ
ਇਹ
ਸਾਡੇ ਕੋਲ ਪੂਰੀ ਸੰਗਤ ਮੈਂ ਪੈਣ ਤੱਕ ਦਾ ਟਾਈਮ ਨਹੀਂ ਹੈਗਾ ਸਾਡੇ ਕੋਲ, ਇਹਨਾਂ ਤੇ ਹੀ ਨਹੀਂ ਸਾਨੂੰ ਫੁਰਸਤ ਮਿਲਦੀ।
ਜਿਹਨੇ ਸ਼ੌਂਕ, ਜਿਹਨੇ ਕਬੂਤਰਬਾਜੀ ਦਾ ਸ਼ੌਂਕ ਕਰਿਆ ਵਾ ਨਾ ਬਾਈ, ਉਹਦੇ ਕੋਲ ਤਾਂ ਸਮਾਂ ਹੀ ਨਹੀਂ ਹੈਗਾ ਕੋਈ ਹੋਰ ਵੀ ਚੀਜ਼, ਨਸ਼ੇ ਵੱਲ ਨੂੰ ਤਾਂ ਜਾਣ ਦਾ ਸਮਾਂ ਹੀ ਨਹੀਂ।
ਆ ਵੀਰੇ। ਸਾਡੇ ਸਗੇ ਰਿਸ਼ਤੇਦਾਰੀਆਂ 'ਚ ਇੰਨੇ ਵਿਆਹ ਆ ਗਏ, ਮੇਰੀ ਭੂਆ ਮਾਮੇ ਦੇ ਮੁੰਡੇ ਵੀਰੇ, ਅੱਧੇ ਤਾਂ ਰਿਸ਼ਤੇਦਾਰ ਮੇਰੇ ਤੋਂ ਟੁੱਟ ਕੇ ਜਾ ਹੀ ਨਹੀਂ ਹੁੰਦਾ। ਆਪਾਂ ਇਹਨਾਂ ਨੂੰ ਛੱਡ ਕੇ ਵੀਰੇ ਨਾ ਜਾ ਸਕਦੇ ਹਾਂ।
ਹੋਇਆ ਗੁਜਾਈ ਹਾਂ।
ਮੈਂ ਵਿਆਹ ਛੱਡ ਦੂੰ ਪਰ ਆਪਾਂ ਕਬੂਤਰ ਨਹੀਂ ਛੱਡ ਸਕਦੇ, ਨਾ ਬਾਜ਼ੀਆਂ ਆਪਾਂ ਗੇੜਿਆਂ ਤੇ ਜਾਨਵਰ ਨਹੀਂ ਛੱਡ ਸਕਦੇ ਜਾ ਕੇ।
ਹੂੰ ਤੇ ਬੰਦਾ ਕਿੱਥੇ ਮਾੜਾ ਹੋ ਜਾਊਗਾ ਯਾਰ ਕੋਈ।
ਨਹੀਂ, ਆਪਾਂ ਮਤਲਬ ਜਾ ਨਹੀਂ ਸਕਦੇ, ਸਾਰੇ ਮੰਨਦੇ ਰਿਸ਼ਤੇਦਾਰ ਵੀ ਉਹ ਨਹੀਂ ਆ ਸਕਦਾ।
ਦੇਖੋ ਬਾਈ ਅੱਜ ਬੰਦੇ ਕੋਲ ਆਏ ਆ ਤੇ ਸਾਡੇ ਲਈ ਐਦਾਂ ਮਿਲੇ, ਸਾਨੂੰ ਐ ਨਹੀਂ ਲੱਗਦਾ ਹੈਗਾ ਕਿ ਯਾਰ ਅਸੀਂ ਹਾਂ ਕਿਸੇ ਬੰਦੇ ਨੂੰ ਆ ਕੇ ਮਿਲੇ ਹਨਾ।
ਸਾਡੀ ਫੋਨ ਦੇ ਉੱਪਰ ਹਲੋ ਬਾਏ ਹੁੰਦੀ ਸੀ ਬਸ।
ਪਰ ਫੋਨ
ਅੱਛਾ ਜੀ।
ਪਹਿਲੀ ਵਾਰ ਆ ਕੇ ਫੇਸ ਟੂ ਫੇਸ ਮਿਲੇ ਆ
ਹੈਂ
ਠੀਕ ਆ।
ਬਾਈ ਨੂੰ, ਬਹੁਤ ਸਾਡੀ ਬਾਈ
ਨਹੀਂ ਨਹੀਂ ਨਹੀਂ।
ਤੇ ਫੋਨ 'ਤੇ ਗੱਲਾਂ ਹੁੰਦੀ ਰਹਿੰਦੀ ਤੇ ਪਿਆਰ ਪਹਿਲਾਂ ਦਾ, ਇਹੋ ਜਿਹੀ ਗੱਲ ਨਹੀਂ।
ਮਿਹਨਤ ਕਰੀ। ਹੂੰ ਹੂੰ
ਤੇ ਅੱਜ ਜਿਹੜਾ ਲਾਈਵ ਮਿਲੇ ਇੱਕ ਦੂਏ ਨੂੰ ਸਾਹਮਣੇ ਸਾਹਮਣੇ,
ਹਾਂ ਹਾਂ
ਹੂੰ।
ਸਾਨੂੰ ਯਾਰ ਮਹਿਸੂਸ ਹੀ ਨਹੀਂ ਹੋ ਰਿਹਾ ਕਿ ਅਸੀਂ ਇੱਦਾਂ ਯਾਰ ਆਪਾਂ ਮਾੜਾ ਕਿੱਕਣਾ ਕਹਿ ਦਈਏ ਵੀਰਾਂ ਨੂੰ, ਬਾਅਦ ਵਿੱਚ ਪਿੱਠ ਪਿੱਛੇ ਵੀ ਅਸੀਂ ਕਹਿ ਨਹੀਂ ਸਕਦੇ, ਕਿਉਂਕਿ
ਨਹੀਂ
ਸਹੀ ਆ।
ਯਾਰ ਸਾਡਾ ਜੋ ਹੈਗਾ ਸਾਡੇ ਸਾਹਮਣੇ ਤੁਹਾਡੇ ਲਾਈਵ ਚੱਲਦਾ।
ਬਹੁਤ ਵਧੀਆ ਬੰਦਾ।
ਸਾਡੇ ਚੈਨਲ ਦਾ ਕੰਮ ਆ ਸੱਚਾਈ ਦਾ, ਅਸੀਂ ਝੂਠ ਮੂੰਹ ਤੇ 1% ਨਹੀਂ ਲੈ ਕੇ ਆਉਂਦੇ।
ਹੂੰ
ਜਿਹੜੀ ਗੱਲ ਕਹਿਣੀ ਬੰਦੇ ਦੇ ਮੂੰਹ 'ਤੇ ਕਹਿਣੀ ਆ, ਪਿੱਠ ਪਿੱਛੇ ਗੱਲ ਨਹੀਂ ਕਰਨੀ। ਔਰ ਪਿੰਡ ਦੇ ਵਿੱਚ ਵੀ ਮੇਰੇ ਸਾਡੇ ਆਪਣੇ ਕੋਈ ਕਬੂਤਰ ਕਿਸੇ ਦਾ ਖੁੰਦਾ ਜਾਂ ਕੁਛ ਆ, ਮੈਨੂੰ ਫੋਨ ਸਾਨੂੰ ਪਹਿਲਾਂ ਆ ਜਾਂਦਾ ਵੀ ਵੀਰ ਸਾਡਾ ਕਬੂਤਰ ਦਵਾ ਦੇ।
ਨਹੀਂ ਨਹੀਂ, ਠੀਕ ਆ।
ਉਹ ਬੰਦੇ ਕੋਲ ਅਸੀਂ ਜਾ ਕੇ ਆਪ ਨਹੀਂ, ਸਾਨੂੰ ਕਾ ਲੋੜ, ਅਸੀਂ ਆਪਣਾ ਕੰਮ ਕਾਰ ਦੇਖਦੇ ਯਾਰ, ਅਸੀਂ ਆਪ ਕਬੂਤਰ
ਹੂੰ ਹੂੰ
ਨਹੀਂ, ਗੱਲ ਪਤਾ ਕੀ ਆ, ਕੋਈ ਵੀ ਵੀਰੇ ਯਾਰ ਚੰਗਾ ਜਾਨਵਰ ਆ ਨਾ, ਪਹਿਲੀ ਗੱਲ ਆ ਚਾਹੇ ਯਾਰ ਪਿੰਡ 'ਚ ਕਿਸੇ ਵੀ ਆ, ਚੱਲ ਕੋਈ ਪਿੰਡਾਂ 'ਚ ਹੁੰਦੇ ਆ, ਹੁਣ ਆਪਣੇ ਵੀ ਆ, ਇੱਕ ਦੂਜੇ ਦਾ ਮੋੜ ਦਿੰਦੇ ਆ।
ਦਵਾਉਂਦੇ ਹਾਂ। ਹੂੰ
ਪਹਿਲੀ ਗੱਲ ਆ ਕਿੱਦਾਂ ਜਾਨਵਰ ਰੱਖੋ ਨਾ।
ਹੂੰ।
ਹਾਂ
ਰੱਖੋ ਨਾ ਯਾਰ,
ਹੁਣ ਬਾਜ਼ੀਆਂ ਕਈ ਕਰਾਉਂਦੇ ਨੇ ਵੀਰੇ ਯਾਰ, ਵਿੱਚੇ ਬਾਜ਼ੀਆਂ ਵਾਲੇ ਦੱਬੀ ਜਾਂਦੇ, ਗੋਲ ਕਰੀ ਜਾਂਦੇ ਨੇ, ਠੀਕ
ਦੱਬੀ ਜਾਂਦੇ ਆ।
ਗਲਤ ਆ ਉਹ।
ਨਹੀਂ? ਕੀ ਫਾਇਦਾ, ਕਿਸੇ ਨੇ ਕਿਵੇਂ ਸਾਂਭਿਆ, ਕਿਸੇ ਨੇ ਕਿਵੇਂ ਕੀ ਕਰਿਆ, ਕਿਵੇਂ ਬਣਾਇਆ, ਕਿਵੇਂ ਨਹੀਂ।
ਹਾਂ ਬਹੁਤ ਔਖਾ ਯਾਰ।
ਪਹਿਲੀ ਗੱਲ ਆ ਕਿਸੇ ਦਾ ਜਾਨਵਰ ਫੜ ਕੇ ਦੱਬੋ ਨਾ, ਠੀਕ ਆ?
ਹੂੰ
ਬਾਜ਼ੀਆਂ ਸਾਫ਼ ਕਰਾਓ ਯਾਰ, ਕਿਸੇ ਨਾਲ ਭੇਦਭਾਵ ਨਾ ਕਰੋ ਕੁਛ, ਜਿਹਦਾ ਜਿੱਤਦਾ ਗਰੀਬ ਦਾ ਜਿਤਾਓ,
ਹੂੰ
ਸਹੀ ਗੱਲ ਆ, ਸਹੀ ਗੱਲ ਆ।
ਜਿੱਤ ਹਾਂ
ਠੀਕ ਆ? ਕਿਸੇ ਦਾ ਦੱਬੋ ਨਾ ਜਾਨਵਰ, ਦੱਬ ਕੇ ਯਾਰ ਜਾਨਵਰ ਕਹਿ ਦਿੰਦੇ ਆ, ਹੁਣ ਸਾਤੋਂ ਬਥੇਰੇ ਲੱਗੇ ਕਹਿ ਦਿੰਦੇ ਆ ਉਹ ਯਾਰ ਮਰ ਗਏ, ਬਿੱਲੀ ਖਾ ਗਈ, ਇਹ ਹੋ ਗਿਆ, ਉਹ ਹੋ ਗਿਆ, ਮੋੜਦੇ ਨਹੀਂ।
ਨੋ ਨੋ ਉਹ ਤਾਂ ਗਲਤ ਗੱਲ ਹੈ
ਜਦ ਬੰਦੇ ਨੇ ਜਵਾਬ ਨਹੀਂ ਦਿੱਤਾ, ਹੱਥ ਨਹੀਂ ਫੜਿਆ, ਲੈ ਜਾਓ ਤੁਸੀਂ, ਵੀ ਗਲਤ ਨਾ ਨਾ ਕਰੋ, ਕਿਸੇ
ਨਹੀਂ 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 ਨਹੀਂ।
ਨਾ, ਗਲਤ ਗੱਲ ਹੈ।
ਦਾ ਸ਼ੌਂਕ ਨਾ ਖਰਾਬ ਕਰੋ।
ਸਹੀ ਗੱਲ ਆ, ਸਹੀ ਗੱਲ ਆ ਭਾਈ, ਸ਼ੌਂਕ ਨਾਲ ਵੀ ਖਿਲਵਾੜ ਹੁੰਦਾ ਇਹ।
ਅੱਜ ਕੱਲ੍ਹ ਨਾਲੇ ਵੀਰੇ ਕਿਸੇ ਦਾ ਚੰਗਾ ਲੱਖ ਮਿਹਨਤ ਕਰ ਲਵੇ, ਗੇੜਿਆਂ ਤੇ ਤੁਰ ਜੇ, 50 ਰਿਕਾਰਡਿੰਗ ਆ ਜਾਂਦੀ ਆ, ਸਾਡੀਆਂ ਵੀ ਪਾਈਆਂ ਜਾਂਦੇ ਨੇ ਵੀ ਇੱਥੋਂ
ਹੂੰ ਹੂੰ
ਹਾਂ
ਜਾਨਵਰ ਤੁਰ ਗਿਆ, ਵੀਰੇ ਯਾਰ ਕੋਈ ਨਹੀਂ ਦੱਸਦਾ।
ਲੋ ਮੋੜਦਾ ਨਹੀਂ ਕੋਈ,
ਦੱਸਦਾ ਨਹੀਂ ਬਾਈ,
ਚੰਗਾ ਤਾਂ ਵੀਰੇ ਉਹੀ ਵੀ ਨਹੀਂ ਯਾਰ ਮੋੜਦਾ, ਅਗਲਾ ਕਹਿ ਦਿੰਦਾ ਫਲਾਨੇ ਦਾ ਤਾਂ ਉਹੀ ਨਹੀਂ ਮੁੜਦਾ ਹੈਗਾ ਯਾਰ।
ਮੋੜਦਾ ਨਹੀਂ। ਹਾਂ
ਸਹੀ ਗੱਲ ਆ ਜੀ, ਸਹੀ ਗੱਲ ਆ।
ਸਾਡੇ ਪਤਾ ਨਹੀਂ ਕਿੰਨੇ ਕੁ ਨਿਕਲਿਆ, ਕੋਈ ਮੋੜ ਕੇ ਦਿਖਾ ਦੇਵੇ ਯਾਰ, ਕੋਈ ਨਹੀਂ ਦਿੰਦਾ ਹੈਗਾ।
ਕੋਈ ਨਹੀਂ ਮੋੜਦਾ ਵੀਰੇ।
ਵੀਰੇ, ਇੱਕ ਜਿਹਦਾ ਕਿਸੇ ਦਾ ਕਬੂਤਰ ਆਪਾਂ ਫੜਿਆ ਵਾ, ਜੇ ਕਿਤੇ ਮੋੜਦੇ ਆ ਨਾ ਬੰਦੇ ਨੂੰ, ਉਹਨੂੰ ਬਾਜੀ ਜਾਂ ਕੋਈ ਵੀ ਲਾ ਲਓ, ਉਹ ਬੰਦੇ ਦੇ ਘਰ ਤੋਂ ਆ ਕੇ ਆਪਾਂ ਕਦੇ ਵੀ ਉਹਦੇ ਵਿੱਚ ਮੰਗੀਏ ਕਬੂਤਰ ਨਾ, ਉਹ ਬੰਦਾ ਤੁਹਾਨੂੰ ਜਵਾਬ ਨਹੀਂ ਦੇ ਸਕਦਾ, ਕਿਉਂਕਿ ਉਹ ਬੰਦੇ ਦਾ ਆਪਾਂ ਕਬੂਤਰ ਜਦੋਂ ਮੋੜ ਦੇਣਾ, ਉਹ ਬੰਦੇ ਦਾ ਕਿੰਨੀ ਰੂਹ ਖੁਸ਼ ਹੋਣੀ ਯਾਰ, ਕਿੰਨੀ ਉਹਨੇ
ਹਾਂ
ਹੂੰ
ਮਿਹਨਤ ਕਰੀ ਹੁੰਦੀ ਉਹਦੇ ਪਰ, ਹਨਾ।
ਨਹੀਂ
ਉਹ
ਸਹੀ ਗੱਲ ਆ।
ਬੰਦਾ ਵੀਰੇ ਹੱਸ ਕੇ ਖੁੱਡਾ ਖੋਲ ਦਿੰਦਾ ਵੀ ਜਿਹੜਾ ਮਰਜ਼ੀ ਚੱਕ ਲਾ।
ਬੰਦੇ ਦਾ ਇੱਕ ਹਾਂ ਵੀ ਲੈ ਜਾ ਵੀਰ ਜਿਹੜਾ ਲੈ ਜਾਣਾ,
ਇਹਦੇ ਨਾਲੋਂ ਚੰਗਾ ਵੀਰੇ ਆਪਣਾ ਮੰਗ ਕੇ ਚੀਜ਼ ਲੈ ਲਓ, ਉਹਦੇ ਵਿੱਚ ਬੰਦੇ ਨੂੰ ਕਿਸੇ
ਮੰਗ ਕੇ ਲੈ ਲਵੇ ਯਾਰ ਅਗਲਾ, ਕੋਈ
ਇੱਕ
ਨੂੰ ਕੋਈ ਦੁੱਖ ਨਹੀਂ
ਇਹਦੇ ਵਿੱਚ ਕੋਈ ਉਹ ਨਹੀਂ ਹੈਗਾ।
ਆ ਯਾਰ ਵੀਰੇ ਆ ਵੀਡੀਓ ਹੁੰਦੀ ਨੇ ਖੁੱਡੇ ਪਾੜ ਪਾੜ ਲੋਕਾਂ ਦੇ ਯਾਰ, ਇੰਨਾ ਕੁਛ
ਹੁੰਦਾ।
ਉਹ ਬਹੁਤ ਮਾੜਾ
ਤੁਸੀਂ
ਮਾੜਾ ਕਰਿਆ,
ਹਾਂ, ਇਹ ਬੁਰੀ ਗੱਲ ਆ ਵੀਰੇ ਖੁੱਡਾ
ਸ਼ੌਂਕ ਪੂਰਾ ਕਰਨਾ ਆਪਣਾ, ਤੁਸੀਂ
ਠੀਕ ਨਹੀਂ?
ਪਾੜਨਾ।
ਆਪਣਾ ਸ਼ੌਂਕ ਪੂਰਾ ਕਰੋ।
ਉਹ ਬੰਦੇ ਰੋਂਦੇ ਕਰਲਾਉਂਦੇ ਨੇ ਯਾਰ, ਇੰਨਾ ਬੁਰਾ ਹਾਲ ਹੁੰਦਾ, ਕੀ ਸ਼ੌਂਕ ਮਾਰਦੇ ਹੋ ਸਾਲੇ, ਗੱਲਿਆਂ 'ਚ ਵੀ ਤਾਂ 2-200 ਦੇ ਵੇਚਦੇ ਹੀ ਨੇ ਜਾ ਕੇ
ਹੂੰ
ਪਰ ਬਾਈ ਤੁਸੀਂ ਉਹਦੇ ਕਬੂਤਰ
ਹਾਂ,
ਸਹੀ ਗੱਲ ਆ ਭਾਜੀ, ਸਹੀ ਗੱਲ ਆ,
ਕੱਢ ਕੇ ਵੀ ਨਾ, ਚੰਗੇ ਕਬੂਤਰ ਕੱਢ ਕੇ ਵੀ ਕਿਸੇ ਦੇ ਉਹ ਬੰਦਾ ਜਿੱਤ ਨਹੀਂ ਸਕਦਾ ਜਿਹੜਾ ਕਿਸੇ ਦੇ ਕਬੂਤਰ ਕੱਢਦਾ।
ਨਹੀਂ ਜਿੱਤਦਾ, ਨਹੀਂ ਜਿੱਤਦਾ।
ਵੀਰੇ, ਬੇਈਮਾਨੀ ਨਾਲ ਕਬੂਤਰ ਹੀ ਨਹੀਂ ਉੱਡਦੇ।
ਮੈਂ ਕਹਿੰਦਾ ਦੇਖੋ, ਬੰਦੇ ਨੇ ਮਿਹਨਤ ਕਰਕੇ ਫਿਰ ਵੀ ਇੱਕ ਮਹਾਰਾਜ ਦੇ ਦਰਬਾਰ ਵਿੱਚ ਜਾਂਦੇ ਆ, ਗੁਰੂ ਘਰ ਜਾਂਦੇ ਕਿ ਕਰਦੇ ਅਰਦਾਸ ਕਰਦੇ ਕਿ ਵਾਹਿਗੁਰੂ ਅੱਜ ਅਸੀਂ ਆਪਣੀ ਮਿਹਨਤ ਕਰੀ ਆ, ਹੁਣ ਸਾਨੂੰ ਫਲ ਤੂੰ ਪਾਉਣਾ। ਉੱਥੇ ਵੀ ਇਹ ਸੁੱਖ ਕੇ ਜਾਂਦੇ ਆ ਯਾਰ, ਆਪਾਂ ਕਿਸੇ ਦੇ ਚੱਕ ਕੇ ਉੱਥੇ ਤਾਂ ਉਹਦਾ ਹੱਥ ਦਾ ਸਿਰ ਤੇ ਉੱਠ ਜਾਣਾ ਫਿਰ ਪਰਮਾਤਮਾ ਦਾ ਬੰਦੇ ਦੇ, ਫਿਰ ਉਹ ਬਾਜੀ ਕਿੱਦਾਂ ਜਿੱਤ ਲੂੰਗਾ ਯਾਰ ਕਿਸੇ ਦੇ ਕਬੂਤਰ ਕੱਢ ਕੇ ਵੀ।
ਸਹੀ ਗੱਲ,
ਇਹ ਗੱਲਾਂ ਵੀਰੇ ਬਹੁਤ ਮੈਟਰ ਕਰਦੀਆਂ ਗੱਲਾਂ ਇਹ।
ਸਹੀ ਗੱਲ ਆ। ਚਲੋ
ਤੇ ਹੁਣ ਹੋ ਗਿਆ ਟਾਈਮ ਜਾਣ ਦਾ ਸਾਡਾ ਵੀ
ਹਾਂ
ਸਾਨੂੰ ਵੀ ਕਿਸੇ ਬੰਦੇ ਨੇ ਦੇ ਜਾਨਵਰ ਦੇਣ ਲੱਗੇ ਨੇ, ਕਿਸੇ ਸਿਆਣੇ ਬੰਦੇ ਨੇ ਕਿਹਾ ਸੀ ਰੱਖਣ ਤੋਂ ਪਹਿਲਾਂ, 10-12 ਸਾਲ ਹੋ ਗਏ ਸਾਨੂੰ ਰੱਖਿਆ ਨੂੰ, ਬੰਦਾ ਕਹਿੰਦਾ ਸੀ, ਕਹਿੰਦਾ ਕਿਸੇ ਨਾਲ ਬੇਈਮਾਨੀ ਨਾ ਕਰਿਓ, ਜਾਨਵਰ ਕਿੱਦਾਂ ਫੜ ਕੇ ਦੱਬਿਓ ਨਾ, ਠੀਕ ਆ, ਮੰਗ ਕੇ ਲੈ ਲਿਓ ਉਹ ਗੱਲ ਵੱਖਰੀ ਆ, ਕਿਸੇ ਦਾ ਜਾਨਵਰ ਦੱਬਿਓ ਨਾ, ਲਕੋਏ ਨਾ, ਕਿਸੇ ਨਾਲ ਬੇਈਮਾਨੀ ਨਾ ਕਰੋ ਜਾਨਵਰਾਂ 'ਚ।
ਤੇ ਵੀਰ ਕੇ। ਹੂੰ ਹੂੰ ਹੂੰ
ਅੱਧਾ ਘੰਟਾ 10 ਮਿੰਟ ਉੱਡਦਾ ਬਾਜੀ ਛੱਡ ਲਿਓ, ਉਹ ਵੀ ਬਾਜੀ ਦਿਖਾਓ।
ਯਾਰ, ਮੈਂ
ਹਾਂ ਸਹੀ ਗੱਲ ਆ।
ਦਿਲ ਬੰਦਾ ਸਾਫ਼ ਵਾਲਾ ਹੋਣਾ ਚਾਹੀਦਾ, ਬੇਈਮਾਨੀ ਨਾਲ ਕਬੂਤਰ ਨਹੀਂ ਉੱਡਣਗੇ ਜੀ ਕਦੇ ਵੀ।
ਜਿਹੜਾ ਬੰਦਾ ਮੇਰੇ ਜਾਨਵਰ ਫੜਦਾ ਹੈ, ਮੇਰੇ ਜਾਨਵਰ ਜਿਹੜੇ ਬੰਦੇ ਨੇ ਫੜੇ ਆ, ਮੈਂ ਉਹਨਾਂ ਨੂੰ ਕਿਹਾ ਹੋਇਆ, ਮੈਂ ਕਿਹਾ ਉਹਨਾਂ ਨੂੰ, ਮੈਂ ਲਿਆ ਭਾਈ ਜਿੱਤ ਲਿਓ ਤੁਸੀਂ, ਤੁਸੀਂ ਮੇਰੇ ਤੇ ਮੰਗ ਕੇ ਲੈ ਲਓ, ਤੁਸੀਂ ਮੈਨੂੰ ਮੇਰਾ ਕਬੂਤਰ ਫੜ ਕੇ ਜਿਹੜੇ ਮੁੱਕਰ ਜਾਂਦੇ ਆ, ਸਾਡੇ ਕੋਲ ਤਾਂ ਆਏ ਨਹੀਂ, ਸਾਡੇ ਕੋਲ ਨਹੀਂ ਆਏ, ਫਿਰ ਉਹ ਬੰਦਾ ਕਦੇ ਜਿੱਤਦਾ ਨਹੀਂ ਹੈਗਾ।
ਹੂੰ ਗੱਲ ਸਹੀ ਆ ਇਹ। ਹੂੰ ਹੂੰ ਹਾਂ ਸਹੀ ਗੱਲ ਹੈ ਤਾਂ।
ਸੱਚੀ ਗੱਲ ਹੈ ਇਹ।
ਨਹੀਂ
ਉਹਦਾ ਬੰਦੇ ਦਾ ਗੁਰਦੁਆਰੇ ਜਾਣ ਦਾ ਵੀ ਕੋਈ ਫਾਇਦਾ ਨਹੀਂ ਹੈਗਾ।
ਹਾਂ ਹਾਂ ਸਹੀ ਗੱਲ ਹੈ ਇਹ।
ਹਮੇਸ਼ਾ ਵਾਸਤੇ ਇਮਾਨਦਾਰੀ।
ਜਿਹੜਾ ਬੰਦਾ ਹੀ ਅੰਦਰੋਂ ਗੰਦਾ ਜੀ ਦਿਲ ਦਾ, ਉਹਦੇ 'ਚ ਰੱਬ ਕਿੱਥੋਂ ਆ ਜਾਊਗਾ?
ਹਾਂ, ਇੱਥੇ ਰੱਬ ਕਿੱਥੇ ਆ ਜਾਊਗਾ।
ਆ ਹੀ ਨਹੀਂ ਸਕਦਾ,
ਹਾਂ
ਮੰਦਰ 'ਚ ਬੈਠਾ ਧੋ ਲਵੇ 10 ਵਾਰ
ਘਰੇ ਅੰਦਰ ਹੀ ਕਰਦਾ।
ਹਾਂ ਹਾਂ, ਨਹੀਂ ਉਹ ਨਹੀਂ, ਉਹ
ਨਹਾ ਕੇ, ਜਿਹੜਾ ਅੰਦਰੋਂ ਪਾਪ ਆ ਜੀ ਉਹ ਕਿੱਥੋਂ ਧੋ ਜੂ?
ਹੂੰ
ਉਹ ਨਹੀਂ ਜਾਣਾ ਵੀਰੇ, ਸਹੀ ਗੱਲ,
ਹਮੇਸ਼ਾ ਵਾਸਤੇ ਆਪਣਾ ਕਬੂਤਰ ਡਾਓ, ਜੇ ਕਿਸੇ ਤੇ ਲਿਆਂਦਾ ਵੀ ਉਹ ਵੀ ਡਾਲੋ, ਪਰ ਕਿਸੇ ਦਾ ਦੱਬੋ ਨਾ, ਦੇ ਦਿਓ ਅਕਲ ਦੇ ਯਾਰ।
ਸਹੀ ਗੱਲ ਆ ਬਾਈ। ਬਾਕੀ ਕਬੂਤਰਬਾਜੀ
ਹੋਰ ਚਲੋ ਫਿਰ ਗੱਲਬਾਤ ਹੋ ਗਈ ਲੰਬੀ ਹੁਣ, ਚਲੋ ਵੀਰ ਤੇ ਮੰਗਦੇ ਇਜਾਜ਼ਤ, ਕਿਉਂਕਿ ਆਪਾਂ ਨੇ ਵੀ ਹੁਣ ਫਿਰ ਦੂਰ ਜਾਣਾ।
ਹਾਂ ਹਾਂ,
ਤੇ ਧੰਨਵਾਦ ਵੀਰੇ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਠੀਕ ਆ, ਠੀਕ ਆ।
ਤੇ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰਿਓ ਜਰੂਰ, ਸਾਡਾ ਫਤਿਹ
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ ਤੁਹਾਨੂੰ ਬਹੁਤ ਬਹੁਤ।
ਬਾਕੀ ਬਾਈ ਕਮੈਂਟ ਵਿੱਚ ਜ਼ਰੂਰ ਦੱਸਿਓ ਜਿਹੜੇ ਆਪਾਂ ਕਬੂਤਰ ਆਪਣੇ ਵੀਰ ਆਪਣੇ ਨਾਲ ਜੁੜੇ ਹੋਏ ਆ, ਵੀਰ ਦੇ ਜਾਨਵਰਾਂ ਬਾਰੇ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਲੱਗੇ, ਹਨਾ।
ਬਲੌਗ ਚੈਨਲ।
ਕੋਈ ਨਹੀਂ ਵੀਰੇ, ਆਪਾਂ ਕਮੈਂਟ 'ਚ ਨੰਬਰ ਵੀ ਪਾ ਲਾਂਗੇ, ਜੇ ਕਿਸੇ ਵੀਰ ਭਰਾ ਨੇ ਬਾਜੀ ਛੱਡਣੀ ਹੋਈ, ਬੰਨਵੀਂ ਕੁਛ ਵੀ ਕਰਨਾ ਹੋਇਆ, ਆਪਣੇ ਘਰੋਂ ਜਾਨਵਰ ਲੈ ਕੇ ਜਾ ਸਕਦਾ ਵਾ।
ਠੀਕ
ਆਪਾਂ ਨੰਬਰ ਕਰ ਦਾਂਗੇ ਮੈਂਸ਼ਨ ਵੀਰੇ ਵਿੱਚ ਜ਼ਰੂਰ।
ਠੀਕ ਆ, ਠੀਕ ਆ, ਠੀਕ ਠੀਕ ਆ ਭਾਜੀ, ਠੀਕ ਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।
ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ, ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।
ਕਰਦੇ ਬੰਦ ਵੀਰੇ।